ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਅਜਨਾਲਾ ਖੇਤਰ ਦੇ ਵਿੱਚ ਰਾਵੀ ਦੇ ਪਾਣੀ ਨੇ ਪੂਰੀ ਤਬਾਹੀ ਮਚਾਈ ਹੋਈ। ਜੇ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ ਤਾਂ ਘੋਨੇਵਾਲ ਪਿੰਡ ਤੋਂ ਲੈ ਕੇ ਜਿੰਨੇ ਵੀ ਨੇੜੇ ਤੇੜੇ ਪਿੰਡ ਆ, ਸਾਰੇ ਪਿੰਡਾਂ ਦੇ ਵਿੱਚ ਪਾਣੀ ਕਈ ਕਈ ਫੁੱਟ ਭਰ ਚੁੱਕਾ ਹੈ। ਲਗਾਤਾਰ ਪਾਣੀ ਦਾ ਪੱਧਰ ਵਧਦਾ ਨਜ਼ਰ ਆ ਰਿਹਾ ਹੈ, ਬਹੁਤ ਤੇਜ਼ੀ ਦੇ ਨਾਲ ਪਾਣੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜੋ ਕਿ ਜਿਹੜੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਦੇ ਲਾਗੇ ਜਿਹੜੀ ਸੜਕ ਜਾਂਦੀ ਹੈ, ਮੁੱਖ ਸੜਕ ਦੇ ਜਿਹੜਾ ਪਾਣੀ ਕਈ ਕਈ ਫੁੱਟ ਆ ਰਿਹਾ ਤੇ ਜਿਹੜਾ ਅੱਗੇ ਨੂੰ ਵਧਦਾ ਜਾ ਰਿਹਾ, ਜਿਹੜੇ ਪਿੰਡ ਆ ਲਪੇਟ ਲਿਆ ਜਾ ਰਿਹਾ। ਇੱਥੇ ਵੱਖ-ਵੱਖ ਸਿਆਸੀ ਲੀਡਰ ਵੀ ਪਹੁੰਚ ਰਹੇ ਆ। ਸਾਡੇ ਨਾਲ ਭਾਜਪਾ ਆਗੂ ਬੋਨੀ ਅਮਰਪਾਲ ਜੀ ਵੀ ਆ। ਬੋਨੀ ਜੀ, ਬਹੁਤ ਦੁੱਖ ਭਰੀ ਮੁਸੀਬਤ ਭਰੀ ਘੜੀ ਇੱਥੇ ਲੋਕਾਂ ਦੇ ਨਾਲ ਦਰਦ ਨਾਲ ਪਹੁੰਚੇ।
ਇਹ ਜਿਹੜਾ ਕੁਦਰਤ ਦਾ ਕਹਿਰ ਆ ਅਸਮਾਨ ਰਾਹੀਂ ਤੇ ਜਿਹੜਾ ਬਰਸਾਤਾਂ ਰਾਹੀਂ ਜਿਹੜਾ ਸਾਡੇ ਰਾਵੀ ਦਰਿਆ ਦੇ ਕੰਢੇ ਤੇ ਬੈਠੇ ਆ, ਇਹ ਤੇ ਕੁਦਰਤ ਦਾ ਕਹਿਰ, ਇਹਦੇ ਅੱਗੇ ਤੇ ਪ੍ਰਮਾਤਮਾ ਹੀ ਕਿਰਪਾ ਬਖਸ਼ਿਸ਼ ਕਰੇ, ਰਹਿਮਤ ਕਰੇ ਦੇ ਬੰਨੇ ਲੱਗ ਸਕਦਾ। ਪਰ ਜਿੱਥੋਂ ਦਾ ਸਰਕਾਰ ਦਾ ਸਵਾਲ ਹੈ, Punjab ਸਰਕਾਰ ਦਾ, ਇਹਨਾਂ ਨੇ ਕੋਈ ਪ੍ਰਬੰਧ ਨਹੀਂ ਜੇ ਕੀਤੇ। 3 ਸਾਲ ਹੋ ਗਈ ਹੈ, 3.5 ਸਾਲ ਇਸ ਆਪ ਦੀ ਸਰਕਾਰ ਨੂੰ, ਕੋਈ ਸਫਾਈਆਂ ਨਹੀਂ ਹੋਈਆਂ, ਕੋਈ ਰਿਪੇਅਰਾਂ ਨਹੀਂ ਹੋਈਆਂ। ਜੇ ਧੁੱਸੀ ਬੰਨ੍ਹ ਦੀ ਰਿਪੇਅਰ ਹੋਈ ਹੁੰਦੀ ਤੇ ਇਹ ਕਾਰਾ ਨਹੀਂ ਵਾਪਰ ਦੇਣਾ ਬਾਬਾ ਬੁੱਢਾ ਸਾਹਿਬ ਨੇ। ਇਹਨਾਂ ਨੌਮਣੀਆਂ 'ਚ, ਇਹਨਾਂ ਸੂਇਆਂ 'ਚ, ਇਹਨਾਂ ਨਹਿਰਾਂ 'ਚ ਐਡੀ ਫੁੱਟ ਫੁੱਟ, 2-2 ਫੁੱਟ ਬੂਟੀ ਹੋਈ ਪਈ ਜੇ, ਤੇ ਬੂਟੀ ਇਹੋ ਜਿਹੀ ਹੋਈ ਜਿਹੜੀ ਇਹਨਾਂ ਸਫਾਈ ਨਹੀਂ ਕੀਤੀ, ਉੱਥੇ ਪਾਣੀ ਦਾ ਫਲੋ ਨਹੀਂ ਬਣਿਆ। ਤੇ ਜਿਹੜੇ ਇਹ ਰਾਤ ਨੂੰ ਟਾਰਚਾਂ ਲੈ ਕੇ ਇੱਥੋਂ ਦਾ ਜਿਹੜਾ ਵਿਧਾਇਕ ਹੈ, ਟਾਰਚਾਂ ਲੈ ਕੇ ਜਵਾਨਾਂ ਨਾਲ ਫੋਟੋਆਂ ਲਵਾਉਂਦਾ ਪਿਆ ਆ, ਤੇ ਉੱਥੇ ਕਿੱਥੇ ਬੰਨ ਬੰਨੇ ਜੇ ਰਾਤ ਨੂੰ ਜਿਹੜੀਆਂ ਫੋਟੋਆਂ ਲਵਾਈਆਂ। ਪਾਣੀ ਦੇ ਆਹ ਵੇਖੋ ਚੜ੍ਹੀ ਆਉਂਦਾ ਪਿਆ ਆ। ਪਸ਼ੂ ਕਈ ਮਰ ਗਏ ਆ, ਕਈਆਂ ਨੂੰ ਬਚਾਉਂਦੇ ਪਏ, ਕਈ ਬੱਚੇ ਰੁੜ ਗਏ ਨੇ, ਇਹ ਵੀ ਮੇਰੇ ਕੋਲ ਖਬਰਾਂ ਆਉਂਦੀਆਂ ਪਈਆਂ।
ਅੱਛਾ ਜੀ।
ਅਜੇ ਰੈਸਕਿਊ ਨਹੀਂ ਹੁੰਦਾ ਪਿਆ, ਜੇ ਰੈਸਕਿਊ ਦੀਆਂ ਟੀਮਾਂ ਆਉਣਗੀਆਂ ਤੇ ਇਹ ਸਾਰੇ ਬਚਾਅ ਹੋਣੇ।
ਤੁਹਾਡੀਆਂ ਰਿਪੋਰਟਾਂ ਅਨੁਸਾਰ ਕਿੰਨੇ ਕੁ ਲੋਕ ਅਜੇ ਰਾਵੀ ਦੇ ਕੰਢੇ ਪਿੰਡਾਂ ਦੇ ਵਿੱਚ ਫਸੇ ਆ?
ਅਜੇ ਇਹ ਹਜ਼ਾਰਾਂ ਹਜ਼ਾਰਾਂ ਲੋਕ ਸਾਡੇ ਆ ਜਿਹੜੇ 15-20 ਪਿੰਡ ਆ, ਆਪਣੀ ਛੱਤਾਂ ਉੱਤੇ ਬੈਠੇ ਵੇ। ਦੱਸੋ ਆਪਾਂ ਇੱਥੇ ਖਲੋਤੇ, ਕੋਈ ਆਇਆ ਨਿਕਲ ਕੇ? ਥੋੜੇ ਬਹੁਤੇ ਲੈ ਆਉਂਦੇ ਆ, ਫਿਰ ਛੱਡ ਦਿੰਦੇ। ਇਹਨਾਂ ਕੋਲ ਪ੍ਰਬੰਧ ਹੀ ਨਹੀਂ ਆ ਜੀ। ਤੇ ਇਹ ਜਿਹੜਾ ਮੁੱਖ ਮੰਤਰੀ ਆ, ਇਹ ਤਾਮਿਲਨਾਡੂ ਚ, ਚੇਨਈ ਚ ਜਾ ਕੇ ਇਡਲੀਆਂ ਤੇ ਡੋਸਿਆਂ ਦੇ ਕਰਦਾ ਪਿਆ, ਤੇ ਇੱਕ ਹੈਲੀਕਾਪਟਰ ਤੰਜ ਕੱਸਦਾ ਹੁੰਦਾ ਸੀ, ਕੇਜਰੀਵਾਲ ਨੂੰ ਸੈਰਾਂ ਕਰਾਉਂਦਾ, ਇੱਥੇ ਹੈਲੀਕਾਪਟਰ ਲੈ ਕੇ ਵੇਖ ਜਾ ਘੱਟੋ ਘੱਟ। ਆ ਜਿਹੜੇ ਜ਼ਿਮੀਂਦਾਰਾਂ ਦੀਆਂ ਗਰਦੌਰੀਆਂ ਆ, ਇਹ ਕਹਿੰਦਾ ਵੀ ਗਰਦੌਰੀਆਂ ਅਸੀਂ ਆਦੇਸ਼ ਕਰਾਉਂਦੇ ਭਗਵੰਤ ਮਾਨ ਸੀਐਮ ਸਾਹਿਬ ਕੋ।
ਹਾਂ, ਪਿਛਲੇ ਵਾਰੀ ਕਹਿੰਦੇ ਵੀ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਮਿਲਿਆ ਕਿਸੇ ਨੂੰ?
ਤੇ ਬੱਕਰੀ, ਮੁਰਗੀ, ਆਂਡੇ ਤੱਕ ਦਾ ਵੀ ਗਿਆ ਸੀ। ਇਹ ਤੇ ਮਜ਼ਾਕ ਬਣਾਉਂਦੇ ਪਏ, ਕੋਝਾ ਮਜ਼ਾਕ ਬਣਾਇਆ ਪਿਆ, ਚੁਟਕਲੇ ਸੁਣਾਉਂਦੇ ਆ। ਦੂਸਰੇ ਬੰਨੇ ਇਹ ਜਿਹੜੀਆਂ ਗਰਦੌਰੀਆਂ, ਇਹਨਾਂ ਨੂੰ ਡੀਸੀ ਨੂੰ ਹੁਕਮ ਕਰਨਾ ਚਾਹੀਦਾ ਕਿ ਸਾਰੇ ਹਰ ਇੱਕ ਦੀ ਗਰਦੌਰੀ ਜਿਹੜੇ ਡੁੱਬ ਗਏ ਪਿੰਡ। ਗਰਦੌਰੀ ਤੇ ਉੱਥੇ ਹੁੰਦੀ ਜਿੱਥੇ ਥੋੜੇ ਬਹੁਤੇ ਹੋਵੇ ਨਾ ਹੋਵੇ। ਇਹਦੇ ਸਾਰੇ ਪਿੰਡਾਂ ਦੇ ਪਿੰਡ ਡੁੱਬੇ ਪਏ ਆ।
ਕਿਵੇਂ ਦੇ ਹਾਲਾਤ ਆ ਤੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੰਤਰੀ ਸਾਹਿਬਾਨ ਇੱਥੇ ਆਏ ਹੀ, Punjab ਸਰਕਾਰ ਦੇ ਦੋ ਮੰਤਰੀ, ਮੌਜੂਦਾ ਵਿਧਾਇਕ ਤਾਂ ਹੈ ਹੀ ਹੈ, ਉਹਨਾਂ ਦਾ ਦਾਅਵਾ ਆ ਕਿ ਅਸੀਂ ਪੂਰੇ ਪ੍ਰਬੰਧ ਕੀਤੇ ਆ, ਇਕੱਲੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ, ਜਿੱਥੇ ਜਿੱਥੇ ਵੀ ਹੜ੍ਹਾਂ ਦੇ ਪ੍ਰਬੰਧ ਆ।
ਇਹ ਝੂਠੋ ਝੂਠ ਬੋਲਦੇ ਪਏ ਜੇ, ਕੋਈ ਪ੍ਰਬੰਧ ਨਹੀਂ ਜੇ, ਕੋਈ ਪ੍ਰਬੰਧ ਨਹੀਂ ਜੇ ਕਿਤੇ, ਮਾੜੀ ਹਾਲਤ ਜੇ, ਨਾ ਪਸ਼ੂਆਂ ਡੰਗਰਾਂ ਦੇ ਕੋਈ ਦਵਾਈ ਦਾ ਪ੍ਰਬੰਧ ਜੇ, ਨਾ ਚਾਰੇ ਦਾ ਹਾਲ, ਨਾ ਚਾਰੇ ਦਾ ਪ੍ਰਬੰਧ ਜੇ, ਨਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਜੇ, ਨਾ ਬੱਚਿਆਂ ਦੀ ਕੋਈ ਪੜ੍ਹਾਈ ਲਿਖਾਈ ਦਾ ਜੇ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਜੇ, ਬੇੜਾ ਗਰਕ ਹੋਇਆ ਪਿਆ ਜੇ ਇਹਨਾਂ ਦਾ। ਇਹ ਸਿਰਫ ਫੋਟੋਆਂ ਨੂੰ ਆਉਂਦੇ ਜੇ ਤੇ Punjab ਨੂੰ ਵਿਖਾਉਂਦੇ ਪਏ, ਕਈ ਫਿਰਦੇ ਪਏ, ਤੁਰਦੇ ਪਏ। ਇੱਥੇ ਤੁਸੀਂ ਵੇਖੋ ਕੋਈ ਬੋਟ ਜਾਂ ਕੋਈ ਆਹ ਜਿਹੜੇ ਸੈਂਟਰ ਦੀਆਂ ਟੀਮਾਂ, ਹੁਣ ਸੈਂਟਰ ਨੂੰ ਕਿਉਂ ਨਹੀਂ ਗਾਲਾਂ ਕੱਢਦੇ? NDRF ਦੀ ਟੀਮਾਂ ਆਣ ਕੇ ਸੇਵਾ ਕਰਾ ਰਹੀਆਂ, ਕਰਦੀਆਂ ਪਈਆਂ। ਹਾਂਜੀ, ਤੇ ਇਹਦਾ ਸਾਰਾ ਪ੍ਰਬੰਧ ਆ, ਇਹ ਸਾਰਾ ਇਹ ਸਵਾਏ ਫੋਟੋਆਂ ਤੋਂ ਇਹ ਸਰਕਾਰ ਕੁਛ ਨਹੀਂ ਕਰਦੀ।
ਉਹਨਾਂ ਦਾ ਕਹਿਣਾ ਕਿ ਹਰਿਆਣਾ ਪਾਣੀ ਮੰਗਦਾ ਸੀ, ਤੁਸੀਂ ਵੀ ਬੀਜੇਪੀ ਦੇ ਵਿੱਚ ਮੌਜੂਦ ਹੋ, ਕਹਿੰਦੇ ਅੱਜ ਹਰਿਆਣਾ ਸਾਡੀ ਕਿਉਂ ਨਹੀਂ ਬਾਂਹ ਫੜਨ ਦਿਆ?
ਇਹ ਸਵਾਏ ਇਹਨਾਂ ਤੋਂ ਕਿ 70 ਸਾਲ ਕੀ ਹੋਇਆ ਪੁਰਾਣਾ, ਜਿਹੜਾ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲਾਂ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲ ਉਹਨਾਂ ਸਰਕਾਰਾਂ ਨੇ ਬਣਾਇਆ ਤੇ ਉਹਨਾਂ ਦੀ ਰਿਪੇਅਰ ਹੀ ਕਰ ਲੈਂਦੇ ਘੱਟੋ ਘੱਟ। ਸਵਾਏ ਦੂਸ਼ਣਬਾਜ਼ੀ ਤੋਂ, ਸਵਾਏ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਕਰਦੇ ਕੀ ਪਏ ਆ? ਆਹ ਰਾਤ ਨੂੰ ਆ ਚੌਂਕੀਆਂ ਤੇ ਜਾ ਕੇ BSF ਨੇ ਬਾਹਾਂ ਫੜ ਕੇ ਜਵਾਨਾਂ ਨਾਲ ਫੋਟੋਆਂ ਖਿਚਾਉਂਦਾ ਪਿਆ ਆ ਕਿ ਮਿਲਣਾ ਤੇ ਲੋਕਾਂ ਨੂੰ ਆ, ਲੋਕਾਂ ਨੂੰ ਮਿਲੋ, ਸੰਗਤ ਨੂੰ ਮਿਲੋ, ਜਿੰਨਾਂ ਜਿਹੜੇ ਦੁੱਖ ਸੁੱਖ ਦੇ ਭਾਈਵਾਲ ਹੋਣੇ ਆ।
ਕੀ ਲੱਗਦਾ ਕਿਵੇਂ ਦੇ ਪ੍ਰਬੰਧ ਚਾਹੀਦੇ ਸੀ ਅੱਜ ਇੱਥੇ?
ਹਾਂਜੀ, ਇੱਥੇ 1988 ਦੇ 1995 ਚ ਹੜ੍ਹ ਆਏ, 1993 ਚ ਹੜ੍ਹ ਆਏ, 1988 ਚ ਹੜ੍ਹ ਆਏ।
ਕਿਵੇਂ ਦੇ ਪ੍ਰਬੰਧ ਹੋਣੇ ਚਾਹੀਦੇ ਸੀ ਅੱਜ 1993 ਵਿੱਚ?
ਉਹਨਾਂ ਦੇ ਮਾੜੇ ਪ੍ਰਬੰਧਾਂ ਦੀ ਤੇ ਬਹੁਤ ਬੇੜਾ ਹੀ ਗਰਕ ਹੋਇਆ ਪਿਆ ਇਹਨਾਂ ਦਾ। ਇਹਦੇ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਚਾਹੀਦੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਜਿਸ ਵਾਹਿਗੁਰੂ, ਜਿਸ ਮਹਾਰਾਜ ਨੂੰ, ਜਿਸ ਮਾਰਗ ਨੂੰ ਤੁਸੀਂ ਧਿਆਉਂਦੇ ਜੇ, ਉਹਦੇ ਅੱਗੇ ਅਰਦਾਸ ਬੇਨਤੀ ਕਰੋਗੇ ਇਹ ਜਿਹੜੀ ਕਰੋਪੀ ਦੂਰ ਹੋਵੇ ਤੇ ਤਾਂ ਆਪਣਾ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਇੱਕ ਦੂਜੇ ਨਾਲ।
ਠੀਕ ਹੈ। ਸੋ ਇਹ ਸਨ ਭਾਜਪਾ ਦੇ ਆਗੂ, ਹਲਕਾ ਅਜਨਾਲਾ ਦੀ ਨੁਮਾਇੰਦਗੀ ਵੀ ਕਰਦੇ ਰਹੇ ਸਾਬਕਾ ਵਿਧਾਇਕ ਬੋਨੀ ਅਮਰਪਾਲ ਸਿੰਘ ਅਜਨਾਲਾ, ਜਿਨ੍ਹਾਂ ਮੌਕੇ ਦੇ ਹਾਲਾਤਾਂ ਦੀ ਜਿੱਥੇ ਜਾਣਕਾਰੀ ਸਾਂਝੀ ਕੀਤੀ, ਉੱਥੇ ਹੀ ਸਰਕਾਰ ਦੇ ਜਿਹੜੇ ਪ੍ਰਬੰਧ ਆ ਉਹਨਾਂ ਨੂੰ ਨਾ ਕਾਫੀ ਦੱਸਦਿਆਂ ਸਰਕਾਰ ਤੇ ਤਿੱਖੇ ਨਿਸ਼ਾਨੇ ਵੀ ਲਏ। ਰਮਦਾਸ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਅਜਨਾਲਾ ਖੇਤਰ ਦੇ ਵਿੱਚ ਰਾਵੀ ਦੇ ਪਾਣੀ ਨੇ ਪੂਰੀ ਤਬਾਹੀ ਮਚਾਈ ਹੋਈ। ਜੇ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ ਤਾਂ ਘੋਨੇਵਾਲ ਪਿੰਡ ਤੋਂ ਲੈ ਕੇ ਜਿੰਨੇ ਵੀ ਨੇੜੇ ਤੇੜੇ ਪਿੰਡ ਆ, ਸਾਰੇ ਪਿੰਡਾਂ ਦੇ ਵਿੱਚ ਪਾਣੀ ਕਈ ਕਈ ਫੁੱਟ ਭਰ ਚੁੱਕਾ ਹੈ। ਲਗਾਤਾਰ ਪਾਣੀ ਦਾ ਪੱਧਰ ਵਧਦਾ ਨਜ਼ਰ ਆ ਰਿਹਾ ਹੈ, ਬਹੁਤ ਤੇਜ਼ੀ ਦੇ ਨਾਲ ਪਾਣੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜੋ ਕਿ ਜਿਹੜੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਦੇ ਲਾਗੇ ਜਿਹੜੀ ਸੜਕ ਜਾਂਦੀ ਹੈ, ਮੁੱਖ ਸੜਕ ਦੇ ਜਿਹੜਾ ਪਾਣੀ ਕਈ ਕਈ ਫੁੱਟ ਆ ਰਿਹਾ ਤੇ ਜਿਹੜਾ ਅੱਗੇ ਨੂੰ ਵਧਦਾ ਜਾ ਰਿਹਾ, ਜਿਹੜੇ ਪਿੰਡ ਆ ਲਪੇਟ ਲਿਆ ਜਾ ਰਿਹਾ। ਇੱਥੇ ਵੱਖ-ਵੱਖ ਸਿਆਸੀ ਲੀਡਰ ਵੀ ਪਹੁੰਚ ਰਹੇ ਆ। ਸਾਡੇ ਨਾਲ ਭਾਜਪਾ ਆਗੂ ਬੋਨੀ ਅਮਰਪਾਲ ਜੀ ਵੀ ਆ। ਬੋਨੀ ਜੀ, ਬਹੁਤ ਦੁੱਖ ਭਰੀ ਮੁਸੀਬਤ ਭਰੀ ਘੜੀ ਇੱਥੇ ਲੋਕਾਂ ਦੇ ਨਾਲ ਦਰਦ ਨਾਲ ਪਹੁੰਚੇ।
ਇਹ ਜਿਹੜਾ ਕੁਦਰਤ ਦਾ ਕਹਿਰ ਆ ਅਸਮਾਨ ਰਾਹੀਂ ਤੇ ਜਿਹੜਾ ਬਰਸਾਤਾਂ ਰਾਹੀਂ ਜਿਹੜਾ ਸਾਡੇ ਰਾਵੀ ਦਰਿਆ ਦੇ ਕੰਢੇ ਤੇ ਬੈਠੇ ਆ, ਇਹ ਤੇ ਕੁਦਰਤ ਦਾ ਕਹਿਰ ਇਹਦੇ ਅੱਗੇ ਤੇ ਪ੍ਰਮਾਤਮਾ ਹੀ ਕਿਰਪਾ ਬਖਸ਼ਿਸ਼ ਕਰੇ, ਰਹਿਮਤ ਕਰੇ ਤੇ ਬੰਨੇ ਲੱਗ ਸਕਦਾ। ਪਰ ਜਿੱਥੋਂ ਦਾ ਸਰਕਾਰ ਦਾ ਸਵਾਲ ਹੈ, Punjab ਸਰਕਾਰ ਦਾ, ਇਹਨਾਂ ਨੇ ਕੋਈ ਪ੍ਰਬੰਧ ਨਹੀਂ ਜੇ ਕੀਤੇ। 3 ਸਾਲ ਹੋ ਗਈ ਹੈ, 3.5 ਸਾਲ ਇਸ ਆਪ ਦੀ ਸਰਕਾਰ ਨੂੰ, ਕੋਈ ਸਫਾਈਆਂ ਨਹੀਂ ਹੋਈਆਂ, ਕੋਈ ਰਿਪੇਅਰਾਂ ਨਹੀਂ ਹੋਈਆਂ। ਜੇ ਧੁੱਸੀ ਬੰਨ੍ਹ ਦੀ ਰਿਪੇਅਰ ਹੋਈ ਹੁੰਦੀ ਤੇ ਇਹ ਕਾਰਾ ਨਹੀਂ ਵਾਪਰ ਦੇਣਾ ਬਾਬਾ ਬੁੱਢਾ ਸਾਹਿਬ ਨੇ। ਇਹਨਾਂ ਨੌਮਣੀਆਂ 'ਚ, ਇਹਨਾਂ ਸੂਇਆਂ 'ਚ, ਇਹਨਾਂ ਨਹਿਰਾਂ 'ਚ ਐਡੀ ਫੁੱਟ ਫੁੱਟ, 2-2 ਫੁੱਟ ਬੂਟੀ ਹੋਈ ਪਈ ਜੇ, ਤੇ ਬੂਟੀ ਇਹੋ ਜਿਹੀ ਹੋਈ ਜਿਹੜੀ ਇਹਨਾਂ ਸਫਾਈ ਨਹੀਂ ਕੀਤੀ, ਉੱਥੇ ਪਾਣੀ ਦਾ ਫਲੋ ਨਹੀਂ ਬਣਿਆ। ਤੇ ਜਿਹੜੇ ਇਹ ਰਾਤ ਨੂੰ ਟੌਰਚਾਂ ਲੈ ਕੇ ਇੱਥੋਂ ਦਾ ਜਿਹੜਾ ਵਿਧਾਇਕ ਹੈ, ਟੌਰਚਾਂ ਲੈ ਕੇ ਜਵਾਨਾਂ ਨਾਲ ਫੋਟੋਆਂ ਲਵਾਉਂਦਾ ਪਿਆ ਆ, ਤੇ ਉੱਥੇ ਕਿੱਥੇ ਬੰਨ ਬੰਨੇ ਜੇ ਰਾਤ ਨੂੰ ਜਿਹੜੀਆਂ ਫੋਟੋਆਂ ਲਵਾਈਆਂ। ਪਾਣੀ ਦੇ ਆਹ ਵੇਖੋ ਚੜ੍ਹੀ ਆਉਂਦਾ ਪਿਆ ਆ। ਪਸ਼ੂ ਕਈ ਮਰ ਗਏ ਆ, ਕਈਆਂ ਨੂੰ ਬਚਾਉਂਦੇ ਪਏ, ਕਈ ਬੱਚੇ ਰੁੜ ਗਏ ਨੇ, ਇਹ ਵੀ ਮੇਰੇ ਕੋਲ ਖਬਰਾਂ ਆਉਂਦੀਆਂ ਪਈਆਂ।
ਅੱਛਾ ਜੀ।
ਅਜੇ ਰੈਸਕਿਊ ਨਹੀਂ ਹੁੰਦਾ ਪਿਆ, ਜੇ ਰੈਸਕਿਊ ਦੀਆਂ ਟੀਮਾਂ ਆਉਣਗੀਆਂ ਤੇ ਇਹ ਸਾਰੇ ਬਚਾਅ ਹੋਣੇ।
ਤੁਹਾਡੀਆਂ ਰਿਪੋਰਟਾਂ ਅਨੁਸਾਰ ਕਿੰਨੇ ਕੁ ਲੋਕ ਅਜੇ ਰਾਵੀ ਦੇ ਕੰਢੇ ਪਿੰਡਾਂ ਦੇ ਵਿੱਚ ਫਸੇ ਆ?
ਅਜੇ ਹਜ਼ਾਰਾਂ ਹਜ਼ਾਰਾਂ ਲੋਕ ਸਾਡੇ ਆ ਜਿਹੜੇ 15-20 ਪਿੰਡ ਆ, ਆਪਣੀ ਛੱਤਾਂ ਉੱਤੇ ਬੈਠੇ ਵੇ। ਦੱਸੋ ਆਪਾਂ ਇੱਥੇ ਖਲੋਤੇ, ਕੋਈ ਆਇਆ ਨਿਕਲ ਕੇ? ਥੋੜੇ ਬਹੁਤੇ ਲੈ ਆਉਂਦੇ ਆ, ਫਿਰ ਛੱਡ ਦਿੰਦੇ। ਇਹਨਾਂ ਕੋਲ ਪ੍ਰਬੰਧ ਹੀ ਨਹੀਂ ਆ ਜੀ। ਤੇ ਇਹ ਜਿਹੜਾ ਮੁੱਖ ਮੰਤਰੀ ਆ, ਇਹ ਤਾਮਿਲਨਾਡੂ ਚ, ਚੇਨਈ ਚ ਜਾ ਕੇ ਇਡਲੀਆਂ ਤੇ ਡੋਸਿਆਂ ਦੇ ਕਰਦਾ ਪਿਆ, ਤੇ ਇੱਕ ਹੈਲੀਕਾਪਟਰ ਤੰਜ ਕੱਸਦਾ ਹੁੰਦਾ ਸੀ, ਕੇਜਰੀਵਾਲ ਨੂੰ ਸੈਰਾਂ ਕਰਾਉਂਦਾ, ਇੱਥੇ ਹੈਲੀਕਾਪਟਰ ਲੈ ਕੇ ਵੇਖ ਜਾ ਘੱਟੋ ਘੱਟ। ਆ ਜਿਹੜੇ ਜ਼ਿਮੀਂਦਾਰਾਂ ਦੀਆਂ ਗਰਦੌਰੀਆਂ ਆ, ਇਹ ਕਹਿੰਦਾ ਵੀ ਗਰਦੌਰੀਆਂ ਅਸੀਂ ਆਦੇਸ਼ ਕਰਾਉਂਦੇ ਭਗਵੰਤ ਮਾਨ ਸੀਐਮ ਸਾਹਿਬ ਕੋ।
ਹਾਂ, ਪਿਛਲੇ ਵਾਰੀ ਕਹਿੰਦੇ ਵੀ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਮਿਲਿਆ ਕਿਸੇ ਨੂੰ?
ਤੇ ਬੱਕਰੀ, ਮੁਰਗੀ, ਆਂਡੇ ਤੱਕ ਦਾ ਵੀ ਗਿਆ ਸੀ। ਇਹ ਤੇ ਮਜ਼ਾਕ ਬਣਾਉਂਦੇ ਪਏ, ਕੋਝਾ ਮਜ਼ਾਕ ਬਣਾਇਆ ਪਿਆ, ਚੁਟਕਲੇ ਸੁਣਾਉਂਦੇ ਆ। ਦੂਸਰੇ ਬੰਨੇ ਇਹ ਜਿਹੜੀਆਂ ਗਰਦੌਰੀਆਂ, ਇਹਨਾਂ ਨੂੰ ਡੀਸੀ ਨੂੰ ਹੁਕਮ ਕਰਨਾ ਚਾਹੀਦਾ ਕਿ ਸਾਰੇ ਹਰ ਇੱਕ ਦੀ ਗਰਦੌਰੀ ਜਿਹੜੇ ਡੁੱਬ ਗਏ ਪਿੰਡ। ਗਰਦੌਰੀ ਤੇ ਉੱਥੇ ਹੁੰਦੀ ਜਿੱਥੇ ਥੋੜੇ ਬਹੁਤੇ ਹੋਵੇ ਨਾ ਹੋਵੇ। ਇਹਦੇ ਸਾਰੇ ਪਿੰਡਾਂ ਦੇ ਪਿੰਡ ਡੁੱਬੇ ਪਏ ਆ।
ਕਿਵੇਂ ਦੇ ਹਾਲਾਤ ਆ ਤੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੰਤਰੀ ਸਾਹਿਬਾਨ ਇੱਥੇ ਆਏ ਸੀ, Punjab ਸਰਕਾਰ ਦੇ ਦੋ ਮੰਤਰੀ, ਮੌਜੂਦਾ ਵਿਧਾਇਕ ਤਾਂ ਹੈ ਹੀ ਹੈ, ਉਹਨਾਂ ਦਾ ਦਾਅਵਾ ਆ ਕਿ ਅਸੀਂ ਪੂਰੇ ਪ੍ਰਬੰਧ ਕੀਤੇ ਆ, ਇਕੱਲੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ, ਜਿੱਥੇ ਜਿੱਥੇ ਵੀ ਰਹਿੰਦੇ ਪ੍ਰਬੰਧ ਆ।
ਇਹ ਝੂਠੋ ਝੂਠ ਬੋਲਦੇ ਪਏ ਜੇ, ਕੋਈ ਪ੍ਰਬੰਧ ਨਹੀਂ ਜੇ, ਕੋਈ ਪ੍ਰਬੰਧ ਨਹੀਂ ਜੇ ਕਿਤੇ, ਮਾੜੀ ਹਾਲਤ ਜੇ, ਨਾ ਪਸ਼ੂਆਂ ਡੰਗਰਾਂ ਦੇ ਕੋਈ ਦਵਾਈ ਦਾ ਪ੍ਰਬੰਧ ਜੇ, ਨਾ ਚਾਰੇ ਦਾ ਹਾਲ, ਨਾ ਚਾਰੇ ਦਾ ਪ੍ਰਬੰਧ ਜੇ, ਨਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਜੇ, ਨਾ ਬੱਚਿਆਂ ਦੀ ਕੋਈ ਪੜ੍ਹਾਈ ਲਿਖਾਈ ਦਾ ਜੇ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਜੇ। ਬੇੜਾ ਗਰਕ ਹੋਇਆ ਪਿਆ ਜੇ ਇਹਨਾਂ ਦਾ। ਇਹ ਸਿਰਫ ਫੋਟੋਆਂ ਨੂੰ ਆਉਂਦੇ ਜੇ ਤੇ Punjab ਨੂੰ ਵਿਖਾਉਂਦੇ ਪਏ, ਕਈ ਫਿਰਦੇ ਪਏ, ਤੁਰਦੇ ਪਏ। ਇੱਥੇ ਤੁਸੀਂ ਵੇਖੋ ਕੋਈ ਬੋਟ ਜਾਂ ਕੋਈ ਆਹ ਜਿਹੜੇ ਸੈਂਟਰ ਦੀਆਂ ਟੀਮਾਂ, ਹੁਣ ਸੈਂਟਰ ਨੂੰ ਕਿਉਂ ਨਹੀਂ ਗਾਲਾਂ ਕੱਢਦੇ? ਐਨਡੀਆਰਐਫ ਦੀ ਟੀਮਾਂ ਆਣ ਕੇ ਸੇਵਾ ਕਰਾ ਰਹੀਆਂ, ਕਰਦੀਆਂ ਪਈਆਂ। ਹਾਂਜੀ, ਤੇ ਇਹਦਾ ਸਾਰਾ ਪ੍ਰਬੰਧ ਆ, ਇਹ ਸਾਰਾ ਇਹ ਸਵਾਏ ਫੋਟੋਆਂ ਤੋਂ ਇਹ ਸਰਕਾਰ ਕੁਛ ਨਹੀਂ ਕਰਦੀ।
ਉਹਨਾਂ ਦਾ ਕਹਿਣਾ ਕਿ ਹਰਿਆਣਾ ਪਾਣੀ ਮੰਗਦਾ ਸੀ, ਤੁਸੀਂ ਵੀ ਬੀਜੇਪੀ ਦੇ ਵਿੱਚ ਮੌਜੂਦ ਹੋ, ਕਹਿੰਦੇ ਅੱਜ ਹਰਿਆਣਾ ਸਾਡੀ ਕਿਉਂ ਨਹੀਂ ਬਾਂਹ ਫੜਨ ਦਿਆ?
ਇਹ ਸਵਾਏ ਇਹਨਾਂ ਤੋਂ ਕਿ 70 ਸਾਲ ਕੀ ਹੋਇਆ ਪੁਰਾਣਾ, ਜਿਹੜਾ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲਾਂ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲ ਉਹਨਾਂ ਸਰਕਾਰਾਂ ਨੇ ਬਣਾਇਆ ਤੇ ਉਹਨਾਂ ਦੀ ਰਿਪੇਅਰ ਹੀ ਕਰ ਲੈਂਦੇ ਘੱਟੋ ਘੱਟ। ਸਵਾਏ ਦੂਸ਼ਣਬਾਜ਼ੀ ਤੋਂ, ਸਵਾਏ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਕਰਦੇ ਕੀ ਪਏ ਆ? ਆਹ ਰਾਤ ਨੂੰ ਆ ਚੌਂਕੀਆਂ ਤੇ ਜਾ ਕੇ ਬੀਐਸਐਫ ਨੇ ਬਾਹਾਂ ਫੜ ਕੇ ਜਵਾਨਾਂ ਨਾਲ ਫੋਟੋਆਂ ਖਿਚਾਉਂਦਾ ਪਿਆ ਆ। ਕਿ ਮਿਲਣਾ ਤੇ ਲੋਕਾਂ ਨੂੰ ਆ, ਲੋਕਾਂ ਨੂੰ ਮਿਲੋ, ਸੰਗਤ ਨੂੰ ਮਿਲੋ, ਜਿੰਨਾਂ ਜਿਹੜੇ ਦੁੱਖ ਸੁੱਖ ਦੇ ਭਾਈਵਾਲ ਹੋਣੇ ਆ।
ਕੀ ਲੱਗਦਾ ਕਿਵੇਂ ਦੇ ਪ੍ਰਬੰਧ ਚਾਹੀਦੇ ਸੀ ਅੱਜ ਇੱਥੇ?
ਹਾਂਜੀ, ਇੱਥੇ?
ਕਿਵੇਂ ਦੇ ਪ੍ਰਬੰਧ ਹੋਣੇ ਚਾਹੀਦੇ ਸੀ ਅੱਜ
1988 ਦੇ 1995 ਚ ਹੜ੍ਹ ਆਏ, 1993 ਚ ਹੜ੍ਹ ਆਏ, 1988 ਚ ਹੜ੍ਹ ਆਏ।
1993 ਵਿੱਚ?
ਉਹਨਾਂ ਨਾਲ ਮਾੜੇ ਪ੍ਰਬੰਧਾਂ ਦੀ ਤੇ ਬਹੁਤ ਬੇੜਾ ਹੀ ਗਰਕ ਹੋਇਆ ਪਿਆ ਇਹਨਾਂ ਦਾ। ਇਹਦੇ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਚਾਹੀਦੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ। ਸਾਡੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਜਿਸ ਵਾਹਿਗੁਰੂ, ਜਿਸ ਮਹਾਰਾਜ ਨੂੰ, ਜਿਸ ਮਾਰਗ ਨੂੰ ਤੁਸੀਂ ਧਿਆਉਂਦੇ ਜੇ, ਉਹਦੇ ਅੱਗੇ ਅਰਦਾਸ ਬੇਨਤੀ ਕਰੋਗੇ ਇਹ ਜਿਹੜੀ ਕਰੋਪੀ ਦੂਰ ਹੋਵੇ ਤੇ ਤਾਂ ਆਪਣਾ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਇੱਕ ਦੂਜੇ ਨਾਲ।
ਠੀਕ ਹੈ। ਸੋ ਇਹ ਸਨ ਭਾਜਪਾ ਦੇ ਆਗੂ, ਹਲਕਾ ਅਜਨਾਲਾ ਦੀ ਨੁਮਾਇੰਦਗੀ ਵੀ ਕਰਦੇ ਰਹੇ ਸਾਬਕਾ ਵਿਧਾਇਕ ਬੋਨੀ ਅਮਰਪਾਲ ਸਿੰਘ ਅਜਨਾਲਾ, ਜਿਨ੍ਹਾਂ ਮੌਕੇ ਦੇ ਹਾਲਾਤਾਂ ਦੀ ਜਿੱਥੇ ਜਾਣਕਾਰੀ ਸਾਂਝੀ ਕੀਤੀ, ਉੱਥੇ ਹੀ ਸਰਕਾਰ ਦੇ ਜਿਹੜੇ ਪ੍ਰਬੰਧ ਆ ਉਹਨਾਂ ਨੂੰ ਨਾ ਕਾਫੀ ਦੱਸਦਿਆਂ ਸਰਕਾਰ ਤੇ ਤਿੱਖੇ ਨਿਸ਼ਾਨੇ ਵੀ ਲਏ। ਰਮਦਾਸ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਅਜਨਾਲਾ ਖੇਤਰ ਦੇ ਵਿੱਚ ਰਾਵੀ ਦੇ ਪਾਣੀ ਨੇ ਪੂਰੀ ਤਬਾਹੀ ਮਚਾਈ ਹੋਈ। ਜੇ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ ਤਾਂ ਘੋਨੇਵਾਲ ਪਿੰਡ ਤੋਂ ਲੈ ਕੇ ਜਿੰਨੇ ਵੀ ਨੇੜੇ ਤੇੜੇ ਪਿੰਡ ਆ, ਸਾਰੇ ਪਿੰਡਾਂ ਦੇ ਵਿੱਚ ਪਾਣੀ ਕਈ ਕਈ ਫੁੱਟ ਭਰ ਚੁੱਕਾ ਹੈ। ਲਗਾਤਾਰ ਪਾਣੀ ਦਾ ਪੱਧਰ ਵਾਧਾ ਨਜ਼ਰ ਆ ਰਿਹਾ ਹੈ, ਬਹੁਤ ਤੇਜ਼ੀ ਦੇ ਨਾਲ ਪਾਣੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜੋ ਕਿ ਜਿਹੜੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਦੇ ਲਾਗੇ ਜਿਹੜੀ ਸੜਕ ਜਾਂਦੀ ਹੈ, ਮੁੱਖ ਸੜਕ ਦੇ ਜਿਹੜਾ ਪਾਣੀ ਕਈ ਕਈ ਫੁੱਟ ਆ ਰਿਹਾ ਤੇ ਜਿਹੜਾ ਅੱਗੇ ਨੂੰ ਵਾਧਾ ਜਾ ਰਿਹਾ, ਜਿਹੜੇ ਪਿੰਡ ਆ ਲਪੇਟ ਲਿਆ ਜਾ ਰਿਹਾ। ਇੱਥੇ ਵੱਖ-ਵੱਖ ਸਿਆਸੀ ਲੀਡਰ ਵੀ ਪਹੁੰਚ ਰਹੇ ਆ। ਸਾਡੇ ਨਾਲ ਭਾਜਪਾ ਆਗੂ ਬੋਨੀ ਅਮਰਪਾਲ ਜੀ ਵੀ ਆ। ਬੋਨੀ ਜੀ, ਬਹੁਤ ਦੁੱਖ ਭਰੀ ਮੁਸੀਬਤ ਭਰੀ ਘੜੀ ਇੱਥੇ ਲੋਕਾਂ ਦੇ ਨਾਲ ਦਰਦ ਨਾਲ ਪਹੁੰਚੇ।
ਇਹ ਜਿਹੜਾ ਕੁਦਰਤ ਦਾ ਕਹਿਰ ਆ ਅਸਮਾਨ ਰਾਹੀਂ ਤੇ ਜਿਹੜਾ ਬਰਸਾਤਾਂ ਰਾਹੀਂ, ਜਿਹੜਾ ਸਾਡੇ ਰਾਵੀ ਦਰਿਆ ਦੇ ਕੰਢੇ ਤੇ ਬੈਠੇ ਆ, ਇਹ ਤੇ ਕੁਦਰਤ ਦਾ ਕਹਿਰ, ਇਹਦੇ ਅੱਗੇ ਤੇ ਪ੍ਰਮਾਤਮਾ ਹੀ ਕਿਰਪਾ ਬਖਸ਼ਿਸ਼ ਕਰੇ, ਰਹਿਮਤ ਕਰੇ ਤੇ ਬੰਨੇ ਲੱਗ ਸਕਦਾ। ਪਰ ਜਿੱਥੋਂ ਦਾ ਸਰਕਾਰ ਦਾ ਸਵਾਲ ਹੈ, Punjab ਸਰਕਾਰ ਦਾ, ਇਹਨਾਂ ਨੇ ਕੋਈ ਪ੍ਰਬੰਧ ਨਹੀਂ ਜੇ ਕੀਤੇ। 3 ਸਾਲ ਹੋ ਗਈ ਹੈ, 3.5 ਸਾਲ ਇਸ ਆਪ ਦੀ ਸਰਕਾਰ ਨੂੰ, ਕੋਈ ਸਫਾਈਆਂ ਨਹੀਂ ਹੋਈਆਂ, ਕੋਈ ਰਿਪੇਅਰਾਂ ਨਹੀਂ ਹੋਈਆਂ। ਜੇ ਤੁਸੀਂ ਬੰਦ ਦੀ ਰਿਪੇਅਰ ਹੋਈ ਹੁੰਦੀ ਤੇ ਇਹ ਕਾਰਾ ਨਹੀਂ ਵਾਪਰ ਦੇਣਾ ਬਾਬਾ ਬੁੱਢਾ ਸਾਹਿਬ ਨੇ। ਇਹਨਾਂ ਨੌਮਣੀਆਂ 'ਚ, ਇਹਨਾਂ ਸੂਇਆਂ 'ਚ, ਇਹਨਾਂ ਨਹਿਰਾਂ 'ਚ ਐਡੀ ਫੁੱਟ ਫੁੱਟ, 2-2 ਫੁੱਟ ਬੂਟੀ ਹੋਈ ਪਈ ਜੇ, ਤੇ ਬੂਟੀ ਇਹੋ ਜਿਹੀ ਹੋਈ ਜਿਹੜੀ ਇਹਨਾਂ ਸਫਾਈ ਨਹੀਂ ਕੀਤੀ, ਉੱਥੇ ਪਾਣੀ ਦਾ ਫਲੋ ਨਹੀਂ ਬਣਿਆ। ਤੇ ਜਿਹੜੇ ਇਹ ਰਾਤ ਨੂੰ ਟਾਰਚਾਂ ਲੈ ਕੇ ਇੱਥੋਂ ਦਾ ਜਿਹੜਾ ਵਿਧਾਇਕ ਹੈ, ਟਾਰਚਾਂ ਲੈ ਕੇ ਜਵਾਨਾਂ ਨਾਲ ਫੋਟੋਆਂ ਲਵਾਉਂਦਾ ਪਿਆ ਆ, ਤੇ ਉੱਥੇ ਕਿੱਥੇ ਬੰਨ ਬੰਨੇ ਜੇ ਰਾਤ ਨੂੰ ਜਿਹੜੀਆਂ ਫੋਟੋਆਂ ਲਵਾਈਆਂ। ਪਾਣੀ ਦੇ ਆਹ ਵੇਖੋ ਚੜ੍ਹੀ ਆਉਂਦਾ ਪਿਆ ਆ। ਪਸ਼ੂ ਪਸ਼ੂ ਕਈ ਮਰ ਗਏ ਆ, ਕਈਆਂ ਨੂੰ ਬਚਾਉਂਦੇ ਪਏ, ਕਈ ਬੱਚੇ ਰੁੜ ਗਏ ਨੇ, ਇਹ ਵੀ ਮੇਰੇ ਕੋਲ ਖਬਰਾਂ ਆਉਂਦੀਆਂ ਪਈਆਂ।
ਅੱਛਾ ਜੀ।
ਅਜੇ ਰੈਸਕਿਊ ਨਹੀਂ ਹੁੰਦਾ ਪਿਆ, ਜੇ ਰੈਸਕਿਊ ਦੀਆਂ ਟੀਮਾਂ ਆਉਣਗੀਆਂ ਤੇ ਇਹ ਸਾਰੇ ਬਚਾਅ ਹੋਣੇ।
ਤੁਹਾਡੀਆਂ ਰਿਪੋਰਟਾਂ ਅਨੁਸਾਰ ਕਿੰਨੇ ਕੁ ਲੋਕ ਅਜੇ ਰਾਵੀ ਦੇ ਕੰਢੇ ਪਿੰਡਾਂ ਦੇ ਵਿੱਚ ਫਸੇ ਆ?
ਅਜੇ ਹਜ਼ਾਰਾਂ ਹਜ਼ਾਰਾਂ ਲੋਕ ਸਾਡੇ ਆ ਜਿਹੜੇ 15-20 ਪਿੰਡ ਆ ਆਪਣੀ ਛੱਤਾਂ ਉੱਤੇ ਬੈਠੇ ਵੇ। ਦੱਸੋ ਆਪਾਂ ਇੱਥੇ ਖਲੋਤੇ ਕੋਈ ਆਇਆ ਨਿਕਲ ਕੇ? ਥੋੜੇ ਬਹੁਤੇ ਲੈ ਆਉਂਦੇ ਆ, ਫਿਰ ਛੱਡ ਦਿੰਦੇ, ਇਹਨਾਂ ਕੋਲ ਪ੍ਰਬੰਧ ਹੀ ਨਹੀਂ ਆ ਜੀ। ਤੇ ਇਹ ਜਿਹੜਾ ਮੁੱਖ ਮੰਤਰੀ ਆ, ਇਹ ਤਾਮਿਲਨਾਡੂ ਚ ਚੇਨਈ ਚ ਜਾ ਕੇ ਇਡਲੀਆਂ ਤੇ ਡੋਸਿਆਂ ਦੇ ਕਰਦਾ ਪਿਆ, ਤੇ ਇੱਕ ਹੈਲੀਕਾਪਟਰ ਤੰਜ ਕੱਸਦਾ ਹੁੰਦਾ ਸੀ, ਕੇਜਰੀਵਾਲ ਨੂੰ ਸੈਰਾ ਕਰਾਉਂਦਾ, ਇੱਥੇ ਹੈਲੀਕਾਪਟਰ ਲੈ ਕੇ ਵੇਖ ਜਾ ਘੱਟੋ ਘੱਟ। ਆ ਜਿਹੜੇ ਜ਼ਿਮੀਂਦਾਰਾਂ ਦੀਆਂ ਗਰਦੌਰੀਆਂ ਆ, ਇਹ ਕਹਿੰਦਾ ਵੀ ਗਰਦੌਰੀਆਂ ਅਸੀਂ ਆਦੇਸ਼ ਕਰਾਉਂਦੇ ਭਗਵੰਤ ਮਾਨ ਸੀਐਮ ਸਾਹਿਬ ਕੋ।
ਹਾਂ, ਪਿਛਲੇ ਵਾਰੀ ਕਹਿੰਦੇ ਵੀ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਮਿਲਿਆ ਕਿਸੇ ਨੂੰ?
ਤੇ ਬੱਕਰੀ ਮੁਰਗੀ ਆਂਡੇ ਤੱਕ ਦਾ ਵੀ ਗਿਆ ਸੀ। ਇਹ ਤੇ ਮਜ਼ਾਕ ਬਣਾਉਂਦੇ ਪਏ, ਕੋਝਾ ਮਜ਼ਾਕ ਬਣਾਇਆ ਪਿਆ, ਚੁਟਕਲੇ ਸੁਣਾਉਂਦੇ ਆ। ਦੂਸਰੇ ਬੰਨੇ ਇਹ ਜਿਹੜੀਆਂ ਗਰਦੌਰੀਆਂ, ਇਹਨਾਂ ਨੂੰ ਡੀਸੀ ਨੂੰ ਹੁਕਮ ਕਰਨਾ ਚਾਹੀਦਾ ਕਿ ਸਾਰੇ ਹਰ ਇੱਕ ਦੀ ਗਰਦੌਰੀ ਜਿਹੜੇ ਡੁੱਬ ਗਏ ਪਿੰਡ। ਗਰਦੌਰੀ ਤੇ ਉੱਥੇ ਹੁੰਦੀ ਜਿੱਥੇ ਥੋੜੇ ਬਹੁਤੇ ਹੋਵੇ ਨਾ ਹੋਵੇ, ਇਹਦੇ ਸਾਰੇ ਪਿੰਡਾਂ ਦੇ ਪਿੰਡ ਡੁੱਬੇ ਪਏ ਆ।
ਕਿਵੇਂ ਦੇ ਹਾਲਾਤ ਆ ਤੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੰਤਰੀ ਸਾਹਿਬਾਨ ਇੱਥੇ ਆਏ ਹੀ, Punjab ਸਰਕਾਰ ਦੇ ਦੋ ਮੰਤਰੀ, ਮੌਜੂਦਾ ਵਿਧਾਇਕ ਤਾਂ ਹੈ ਹੀ ਹੈ, ਉਹਨਾਂ ਦਾ ਦਾਅਵਾ ਆ ਕਿ ਅਸੀਂ ਪੂਰੇ ਪ੍ਰਬੰਧ ਕੀਤੇ ਆ, ਇਕੱਲੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ, ਜਿੱਥੇ ਜਿੱਥੇ ਵੀ ਰਹਿੰਦੇ ਪ੍ਰਬੰਧ ਆ।
ਇਹ ਝੂਠੋ ਝੂਠ ਬੋਲਦੇ ਪਏ ਜੇ, ਕੋਈ ਪ੍ਰਬੰਧ ਨਹੀਂ ਜੇ, ਕੋਈ ਪ੍ਰਬੰਧ ਨਹੀਂ ਜੇ ਕਿਤੇ, ਮਾੜੀ ਹਾਲਤ ਜੇ, ਨਾ ਪਸ਼ੂਆਂ ਡੰਗਰਾਂ ਦੇ ਕੋਈ ਦਵਾਈ ਦਾ ਪ੍ਰਬੰਧ ਜੇ, ਨਾ ਚਾਰੇ ਦਾ ਹਾਲ, ਨਾ ਚਾਰੇ ਦਾ ਪ੍ਰਬੰਧ ਜੇ, ਨਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਜੇ, ਨਾ ਬੱਚਿਆਂ ਦੀ ਕੋਈ ਪੜ੍ਹਾਈ ਲਿਖਾਈ ਦਾ ਜੇ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਜੇ, ਬੇੜਾ ਗਰਕ ਹੋਇਆ ਪਿਆ ਜੇ ਇਹਨਾਂ ਦਾ। ਇਹ ਸਿਰਫ ਫੋਟੋਆਂ ਨੂੰ ਆਉਂਦੇ ਜੇ ਤੇ Punjab ਨੂੰ ਵਿਖਾਉਂਦੇ ਪਏ, ਕਈ ਫਿਰਦੇ ਪਏ ਤੁਰਦੇ ਪਏ। ਇੱਥੇ ਤੁਸੀਂ ਵੇਖੋ ਕੋਈ ਬੋਟ ਜਾਂ ਕੋਈ ਆਹ ਜਿਹੜੇ ਸੈਂਟਰ ਦੀਆਂ ਟੀਮਾਂ, ਹੁਣ ਸੈਂਟਰ ਨੂੰ ਕਿਉਂ ਨਹੀਂ ਗਾਲਾਂ ਕੱਢਦੇ? ਐਨਡੀਆਰਐਫ ਦੀ ਟੀਮਾਂ ਆਣ ਕੇ ਸੇਵਾ ਕਰਾ ਰਹੀਆਂ ਕਰਦੀਆਂ ਪਈਆਂ। ਹਾਂਜੀ, ਤੇ ਇਹਦਾ ਸਾਰਾ ਪ੍ਰਬੰਧ ਆ, ਇਹ ਸਾਰਾ ਇਹ ਸਵਾਏ ਫੋਟੋਆਂ ਤੋਂ ਇਹ ਸਰਕਾਰ ਕੁਛ ਨਹੀਂ ਕਰਦੀ।
ਉਹਨਾਂ ਦਾ ਕਹਿਣਾ ਕਿ ਹਰਿਆਣਾ ਪਾਣੀ ਮੰਗਦਾ ਸੀ, ਤੁਸੀਂ ਵੀ ਬੀਜੇਪੀ ਦੇ ਵਿੱਚ ਮੌਜੂਦ ਹੋ, ਕਹਿੰਦੇ ਅੱਜ ਹਰਿਆਣਾ ਸਾਡੀ ਕਿਉਂ ਨਹੀਂ ਬਾਂਹ ਫੜਨ ਦਿਆ?
ਇਹ ਸਵਾਏ ਇਹਦਾ ਦੋ ਕਿ 70 ਸਾਲ ਕੀ ਹੋਇਆ ਪੁਰਾਣਾ, ਜਿਹੜਾ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲਾਂ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲ ਉਹਨਾਂ ਸਰਕਾਰਾਂ ਨੇ ਬਣਾਇਆ, ਤੇ ਉਹਨਾਂ ਦੀ ਰਿਪੇਅਰ ਹੀ ਕਰ ਲੈਂਦੇ ਘੱਟੋ ਘੱਟ। ਸਵਾਏ ਦੂਸ਼ਣਬਾਜ਼ੀ ਤੋਂ, ਸਵਾਏ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਕਰਦੇ ਕੀ ਪਏ ਆ? ਆਹ ਰਾਤ ਨੂੰ ਆ ਚੌਂਕੀਆਂ ਤੇ ਜਾ ਕੇ ਬੀਐਸਐਫ ਨੇ ਬਾਹਾਂ ਫੜ ਕੇ ਜਵਾਨਾਂ ਨਾਲ ਫੋਟੋਆਂ ਖਿਚਾਉਂਦਾ ਪਿਆ ਆ। ਕਿ ਮਿਲਣਾ ਤੇ ਲੋਕਾਂ ਨੂੰ ਆ, ਲੋਕਾਂ ਨੂੰ ਮਿਲੋ, ਸੰਗਤ ਨੂੰ ਮਿਲੋ, ਜਿੰਨਾਂ ਜਿਹੜੇ ਦੁੱਖ ਸੁੱਖ ਦੇ ਭਾਈਵਾਲ ਹੋਣੇ ਆ।
ਕੀ ਲੱਗਦਾ ਕਿਵੇਂ ਦੇ ਪ੍ਰਬੰਧ ਚਾਹੀਦੇ ਸੀ ਅੱਜ ਇੱਥੇ?
ਹਾਂਜੀ, ਇੱਥੇ 1988 ਦੇ 1995 ਚ ਹੜ੍ਹ ਆਏ, 1993 ਚ ਹੜ੍ਹ ਆਏ, 1988 ਚ ਹੜ੍ਹ ਆਏ।
ਕਿਵੇਂ ਦੇ ਪ੍ਰਬੰਧ ਹੋਣੇ ਚਾਹੀਦੇ ਸੀ ਅੱਜ 1993 ਵਿੱਚ?
ਉਹਨਾਂ ਦੇ ਮਾੜੇ ਪ੍ਰਬੰਧਾਂ ਦੀ ਤੇ ਬਹੁਤ ਬੇੜਾ ਹੀ ਗਰਕ ਹੋਇਆ ਪਿਆ ਇਹਨਾਂ ਦਾ। ਇਹਦੇ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਚਾਹੀਦੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਜਿਸ ਵਾਹਿਗੁਰੂ, ਜਿਸ ਮਹਾਰਾਜ ਨੂੰ, ਜਿਸ ਮਾਰਗ ਨੂੰ ਤੁਸੀਂ ਧਿਆਉਂਦੇ ਜੇ, ਉਹਦੇ ਅੱਗੇ ਅਰਦਾਸ ਬੇਨਤੀ ਕਰੋਗੇ ਇਹ ਜਿਹੜੀ ਕਰੋਪੀ ਦੂਰ ਹੋਵੇ ਤੇ ਤਾਂ ਆਪਣਾ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਇੱਕ ਦੂਜੇ ਨਾਲ।
ਠੀਕ ਹੈ। ਸੋ ਇਹ ਸਨ ਭਾਜਪਾ ਦੇ ਆਗੂ, ਹਲਕਾ ਅਜਨਾਲਾ ਦੀ ਨੁਮਾਇੰਦਗੀ ਵੀ ਕਰਦੇ ਰਹੇ ਸਾਬਕਾ ਵਿਧਾਇਕ ਬੋਨੀ ਅਮਰਪਾਲ ਸਿੰਘ ਅਜਨਾਲਾ, ਜਿਨ੍ਹਾਂ ਮੌਕੇ ਦੇ ਹਾਲਾਤਾਂ ਦੀ ਜਿੱਥੇ ਜਾਣਕਾਰੀ ਸਾਂਝੀ ਕੀਤੀ, ਉੱਥੇ ਹੀ ਸਰਕਾਰ ਦੇ ਜਿਹੜੇ ਪ੍ਰਬੰਧ ਆ ਉਹਨਾਂ ਨੂੰ ਨਾ ਕਾਫੀ ਦੱਸ ਦਿਆ, ਸਰਕਾਰ ਤੇ ਤਿੱਖੇ ਨਿਸ਼ਾਨੇ ਵੀ ਲਏ। ਰਮਦਾਸ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਅਜਨਾਲਾ ਖੇਤਰ ਦੇ ਵਿੱਚ ਰਾਵੀ ਦੇ ਪਾਣੀ ਨੇ ਪੂਰੀ ਤਬਾਹੀ ਮਚਾਈ ਹੋਈ। ਜੇ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ ਤਾਂ ਘੋਨੇਵਾਲ ਪਿੰਡ ਤੋਂ ਲੈ ਕੇ ਜਿੰਨੇ ਵੀ ਨੇੜੇ ਤੇੜੇ ਪਿੰਡ ਆ, ਸਾਰੇ ਪਿੰਡਾਂ ਦੇ ਵਿੱਚ ਪਾਣੀ ਕਈ ਕਈ ਫੁੱਟ ਭਰ ਚੁੱਕਾ ਹੈ। ਲਗਾਤਾਰ ਪਾਣੀ ਦਾ ਪੱਧਰ ਵਧਦਾ ਨਜ਼ਰ ਆ ਰਿਹਾ ਹੈ, ਬਹੁਤ ਤੇਜ਼ੀ ਦੇ ਨਾਲ ਪਾਣੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜੋ ਕਿ ਜਿਹੜੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਦੇ ਲਾਗੇ ਜਿਹੜੀ ਸੜਕ ਜਾਂਦੀ ਹੈ, ਮੁੱਖ ਸੜਕ ਦੇ ਜਿਹੜਾ ਪਾਣੀ ਕਈ ਕਈ ਫੁੱਟ ਆ ਰਿਹਾ ਤੇ ਜਿਹੜਾ ਅੱਗੇ ਨੂੰ ਵਧਦਾ ਜਾ ਰਿਹਾ, ਜਿਹੜੇ ਪਿੰਡ ਆ ਲਪੇਟ ਲਿਆ ਜਾ ਰਿਹਾ। ਇੱਥੇ ਵੱਖ-ਵੱਖ ਸਿਆਸੀ ਲੀਡਰ ਵੀ ਪਹੁੰਚ ਰਹੇ ਆ। ਸਾਡੇ ਨਾਲ ਭਾਜਪਾ ਆਗੂ ਬੋਨੀ ਅਮਰਪਾਲ ਜੀ ਵੀ ਆ। ਬੋਨੀ ਜੀ, ਬਹੁਤ ਦੁੱਖ ਭਰੀ ਮੁਸੀਬਤ ਭਰੀ ਘੜੀ ਇੱਥੇ ਲੋਕਾਂ ਦੇ ਨਾਲ ਦਰਦ ਨਾਲ ਪਹੁੰਚੇ।
ਇਹ ਜਿਹੜਾ ਕੁਦਰਤ ਦਾ ਕਹਿਰ ਆ ਅਸਮਾਨ ਰਾਹੀਂ ਤੇ ਜਿਹੜਾ ਬਰਸਾਤਾਂ ਰਾਹੀਂ ਜਿਹੜਾ ਸਾਡੇ ਰਾਵੀ ਦਰਿਆ ਦੇ ਕੰਢੇ ਤੇ ਬੈਠੇ ਆ, ਇਹ ਤੇ ਕੁਦਰਤ ਦਾ ਕਹਿਰ, ਇਹਦੇ ਅੱਗੇ ਤੇ ਪ੍ਰਮਾਤਮਾ ਹੀ ਕਿਰਪਾ ਬਖਸ਼ਿਸ਼ ਕਰੇ, ਰਹਿਮਤ ਕਰੇ ਤੇ ਬੰਨੇ ਲੱਗ ਸਕਦਾ। ਪਰ ਜਿੱਥੋਂ ਦਾ ਸਰਕਾਰ ਦਾ ਸਵਾਲ ਹੈ, Punjab ਸਰਕਾਰ ਦਾ, ਇਹਨਾਂ ਨੇ ਕੋਈ ਪ੍ਰਬੰਧ ਨਹੀਂ ਜੇ ਕੀਤੇ। 3 ਸਾਲ ਹੋ ਗਈ ਹੈ, 3.5 ਸਾਲ ਇਸ ਆਪ ਦੀ ਸਰਕਾਰ ਨੂੰ, ਕੋਈ ਸਫਾਈਆਂ ਨਹੀਂ ਹੋਈਆਂ, ਕੋਈ ਰਿਪੇਅਰਾਂ ਨਹੀਂ ਹੋਈਆਂ। ਜੇ ਧੁੱਸੀ ਬੰਨ੍ਹ ਦੀ ਰਿਪੇਅਰ ਹੋਈ ਹੁੰਦੀ ਤੇ ਇਹ ਕਾਰਾ ਨਹੀਂ ਵਾਪਰ ਦੇਣਾ ਬਾਬਾ ਬੁੱਢਾ ਸਾਹਿਬ ਨੇ। ਇਹਨਾਂ ਨੌਮਣੀਆਂ 'ਚ, ਇਹਨਾਂ ਸੂਇਆਂ 'ਚ, ਇਹਨਾਂ ਨਹਿਰਾਂ 'ਚ ਐਡੀ ਫੁੱਟ ਫੁੱਟ, 2-2 ਫੁੱਟ ਬੂਟੀ ਹੋਈ ਪਈ ਜੇ, ਤੇ ਬੂਟੀ ਇਹੋ ਜਿਹੀ ਹੋਈ ਜਿਹੜੀ ਇਹਨਾਂ ਸਫਾਈ ਨਹੀਂ ਕੀਤੀ, ਉੱਥੇ ਪਾਣੀ ਦਾ ਫਲੋ ਨਹੀਂ ਬਣਿਆ। ਤੇ ਜਿਹੜੇ ਇਹ ਰਾਤ ਨੂੰ ਟਾਰਚਾਂ ਲੈ ਕੇ ਇੱਥੋਂ ਦਾ ਜਿਹੜਾ ਵਿਧਾਇਕ ਹੈ, ਟਾਰਚਾਂ ਲੈ ਕੇ ਜਵਾਨਾਂ ਨਾਲ ਫੋਟੋਆਂ ਲੁਹਾਉਂਦਾ ਪਿਆ ਆ, ਤੇ ਉੱਥੇ ਕਿੱਥੇ ਬੰਨ ਬੰਨੇ ਜੇ ਰਾਤ ਨੂੰ ਜਿਹੜੀਆਂ ਫੋਟੋਆਂ ਲੁਹਾਈਆਂ। ਪਾਣੀ ਦੇ ਆਹ ਵੇਖੋ ਚੜ੍ਹੀ ਆਉਂਦਾ ਪਿਆ ਆ। ਪਸ਼ੂ ਕਈ ਮਰ ਗਏ ਆ, ਕਈਆਂ ਨੂੰ ਬਚਾਉਂਦੇ ਪਏ, ਕਈ ਬੱਚੇ ਰੁੜ ਗਏ ਨੇ, ਇਹ ਵੀ ਮੇਰੇ ਕੋਲ ਖਬਰਾਂ ਆਉਂਦੀਆਂ ਪਈਆਂ।
ਅੱਛਾ ਜੀ,
ਅਜੇ ਰੈਸਕਿਊ ਨਹੀਂ ਹੁੰਦਾ ਪਿਆ, ਜੇ ਰੈਸਕਿਊ ਦੀਆਂ ਟੀਮਾਂ ਆਉਣਗੀਆਂ ਤੇ ਇਹ ਸਾਰੇ ਬਚਾਅ ਹੋਣੇ।
ਤੁਹਾਡੀਆਂ ਰਿਪੋਰਟਾਂ ਅਨੁਸਾਰ ਕਿੰਨੇ ਕੁ ਲੋਕ ਅਜੇ ਰਾਵੀ ਦੇ ਕੰਢੇ ਪਿੰਡਾਂ ਦੇ ਵਿੱਚ ਫਸੇ ਆ?
ਅਜੇ ਹਜ਼ਾਰਾਂ ਹਜ਼ਾਰਾਂ ਲੋਕ ਸਾਡੇ ਆ ਜਿਹੜੇ 15-20 ਪਿੰਡ ਆ ਆਪਣੀ ਛੱਤਾਂ ਉੱਤੇ ਬੈਠੇ ਵੇ। ਦੱਸੋ ਆਪਾਂ ਇੱਥੇ ਖਲੋਤੇ, ਕੋਈ ਆਇਆ ਨਿਕਲ ਕੇ? ਥੋੜੇ ਬਹੁਤੇ ਲੈ ਆਉਂਦੇ ਆ, ਫਿਰ ਛੱਡ ਦਿੰਦੇ। ਇਹਨਾਂ ਕੋਲ ਪ੍ਰਬੰਧ ਹੀ ਨਹੀਂ ਆ ਜੀ। ਤੇ ਇਹ ਜਿਹੜਾ ਮੁੱਖ ਮੰਤਰੀ ਆ, ਇਹ ਤਾਮਿਲਨਾਡੂ ਚ, ਚੇਨਈ ਚ ਜਾ ਕੇ ਇਡਲੀਆਂ ਤੇ ਡੋਸਿਆਂ ਦੇ ਕਰਦਾ ਪਿਆ, ਤੇ ਇੱਕ ਹੈਲੀਕਾਪਟਰ ਤੰਜ ਕੱਸਦਾ ਹੁੰਦਾ ਸੀ, ਕੇਜਰੀਵਾਲ ਨੂੰ ਸੈਰਾਂ ਕਰਾਉਂਦਾ, ਇੱਥੇ ਹੈਲੀਕਾਪਟਰ ਲੈ ਕੇ ਵੇਖ ਜਾ ਘੱਟੋ ਘੱਟ। ਆ ਜਿਹੜੇ ਜ਼ਿਮੀਂਦਾਰਾਂ ਦੀਆਂ ਗਰਦੌਰੀਆਂ ਆ, ਇਹ ਕਹਿੰਦਾ ਵੀ ਗਰਦੌਰੀਆਂ ਅਸੀਂ ਆਦੇਸ਼ ਕਰਾਉਂਦੇ ਭਗਵੰਤ ਮਾਨ ਸੀਐਮ ਸਾਹਿਬ ਕੋ।
ਹਾਂ, ਪਿਛਲੇ ਵਾਰੀ ਕਹਿੰਦੇ ਵੀ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਮਿਲਿਆ ਕਿਸੇ ਨੂੰ?
ਤੇ ਬੱਕਰੀ, ਮੁਰਗੀ, ਆਂਡੇ ਤੱਕ ਦਾ ਵੀ ਗਿਆ ਸੀ। ਇਹ ਤੇ ਮਜ਼ਾਕ ਬਣਾਉਂਦੇ ਪਏ, ਕੋਝਾ ਮਜ਼ਾਕ ਬਣਾਇਆ ਪਿਆ, ਚੁਟਕਲੇ ਸੁਣਾਉਂਦੇ ਆ। ਦੂਸਰੇ ਬੰਨੇ ਇਹ ਜਿਹੜੀਆਂ ਗਰਦੌਰੀਆਂ, ਇਹਨਾਂ ਨੂੰ ਡੀਸੀ ਨੂੰ ਹੁਕਮ ਕਰਨਾ ਚਾਹੀਦਾ ਕਿ ਸਾਰੇ ਹਰ ਇੱਕ ਦੀ ਗਰਦੌਰੀ ਜਿਹੜੇ ਡੁੱਬ ਗਏ ਪਿੰਡ। ਗਰਦੌਰੀ ਤੇ ਉੱਥੇ ਹੁੰਦੀ ਜਿੱਥੇ ਥੋੜੇ ਬਹੁਤੇ ਹੋਵੇ ਨਾ ਹੋਵੇ। ਇਹਦੇ ਸਾਰੇ ਪਿੰਡਾਂ ਦੇ ਪਿੰਡ ਡੁੱਬੇ ਪਏ ਆ।
ਕਿਵੇਂ ਦੇ ਹਾਲਾਤ ਆ ਤੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੰਤਰੀ ਸਾਹਿਬਾਨ ਇੱਥੇ ਆਏ ਹੀ, Punjab ਸਰਕਾਰ ਦੇ ਦੋ ਮੰਤਰੀ, ਮੌਜੂਦਾ ਵਿਧਾਇਕ ਤਾਂ ਹੈ ਹੀ ਹੈ, ਉਹਨਾਂ ਦਾ ਦਾਅਵਾ ਆ ਕਿ ਅਸੀਂ ਪੂਰੇ ਪ੍ਰਬੰਧ ਕੀਤੇ ਆ, ਇਕੱਲੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ, ਜਿੱਥੇ ਜਿੱਥੇ ਵੀ ਹੜ੍ਹਾਂ ਦੇ ਪ੍ਰਬੰਧ ਆ।
ਇਹ ਝੂਠੋ ਝੂਠ ਬੋਲਦੇ ਪਏ ਜੇ, ਕੋਈ ਪ੍ਰਬੰਧ ਨਹੀਂ ਜੇ।
ਕੋਈ ਪ੍ਰਬੰਧ ਨਹੀਂ ਜੇ ਕਿਤੇ, ਮਾੜੀ ਹਾਲਤ ਜੇ, ਨਾ ਪਸ਼ੂਆਂ ਡੰਗਰਾਂ ਦੇ ਕੋਈ ਦਵਾਈ ਦਾ ਪ੍ਰਬੰਧ ਜੇ, ਨਾ ਚਾਰੇ ਦਾ ਹਾਲ, ਨਾ ਚਾਰੇ ਦਾ ਪ੍ਰਬੰਧ ਜੇ, ਨਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਜੇ, ਨਾ ਬੱਚਿਆਂ ਦੀ ਕੋਈ ਪੜ੍ਹਾਈ ਲਿਖਾਈ ਦਾ ਜੇ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਜੇ, ਬੇੜਾ ਗਰਕ ਹੋਇਆ ਪਿਆ ਜੇ ਇਹਨਾਂ ਦਾ। ਇਹ ਸਿਰਫ ਫੋਟੋਆਂ ਨੂੰ ਆਉਂਦੇ ਜੇ ਤੇ Punjab ਨੂੰ ਵਿਖਾਉਂਦੇ ਪਏ, ਕਈ ਫਿਰਦੇ ਪਏ, ਤੁਰਦੇ ਪਏ। ਇੱਥੇ ਤੁਸੀਂ ਵੇਖੋ ਕੋਈ ਬੋਟ ਜਾਂ ਕੋਈ ਆਹ ਜਿਹੜੇ ਸੈਂਟਰ ਦੀਆਂ ਟੀਮਾਂ, ਹੁਣ ਸੈਂਟਰ ਨੂੰ ਕਿਉਂ ਨਹੀਂ ਗਾਲਾਂ ਕੱਢਦੇ? NDRF ਦੀ ਟੀਮਾਂ ਆਣ ਕੇ ਸੇਵਾ ਕਰਾ ਰਹੀਆਂ, ਕਰਦੀਆਂ ਪਈਆਂ। ਹਾਂਜੀ, ਤੇ ਇਹਦਾ ਸਾਰਾ ਪ੍ਰਬੰਧ ਆ, ਇਹ ਸਾਰਾ ਇਹ ਸਵਾਏ ਫੋਟੋਆਂ ਤੋਂ ਇਹ ਸਰਕਾਰ ਕੁਛ ਨਹੀਂ ਕਰਦੀ।
ਉਹਨਾਂ ਦਾ ਕਹਿਣਾ ਕਿ ਹਰਿਆਣਾ ਪਾਣੀ ਮੰਗਦਾ ਸੀ, ਤੁਸੀਂ ਵੀ ਬੀਜੇਪੀ ਦੇ ਵਿੱਚ ਮੌਜੂਦ ਹੋ, ਕਹਿੰਦੇ ਅੱਜ ਹਰਿਆਣਾ ਸਾਡੀ ਕਿਉਂ ਨਹੀਂ ਬਾਂਹ ਫੜਨ ਦਿਆ?
ਇਹ ਸਵਾਏ ਇਹਨਾਂ ਤੋਂ ਕਿ 70 ਸਾਲ ਕੀ ਹੋਇਆ ਪੁਰਾਣਾ, ਜਿਹੜਾ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲਾਂ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲ ਉਹਨਾਂ ਸਰਕਾਰਾਂ ਨੇ ਬਣਾਇਆ ਤੇ ਉਹਨਾਂ ਦੀ ਰਿਪੇਅਰ ਹੀ ਕਰ ਲੈਂਦੇ ਘੱਟੋ ਘੱਟ। ਸਵਾਏ ਦੂਸ਼ਣਬਾਜ਼ੀ ਤੋਂ, ਸਵਾਏ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਕਰਦੇ ਕੀ ਪਏ ਆ? ਆਹ ਰਾਤ ਨੂੰ ਆ ਚੌਂਕੀਆਂ ਤੇ ਜਾ ਕੇ BSF ਨੇ ਬਾਹਾਂ ਫੜ ਕੇ ਜਵਾਨਾਂ ਨਾਲ ਫੋਟੋਆਂ ਖਿਚਾਉਂਦਾ ਪਿਆ ਆ ਕਿ ਮਿਲਣਾ ਤੇ ਲੋਕਾਂ ਨੂੰ ਆ, ਲੋਕਾਂ ਨੂੰ ਮਿਲੋ, ਸੰਗਤ ਨੂੰ ਮਿਲੋ, ਜਿੰਨਾਂ ਜਿਹੜੇ ਦੁੱਖ ਸੁੱਖ ਦੇ ਭਾਈਵਾਲ ਹੋਣੇ ਆ।
ਕੀ ਲੱਗਦਾ ਕਿਵੇਂ ਦੇ ਪ੍ਰਬੰਧ ਚਾਹੀਦੇ ਸੀ ਅੱਜ ਇੱਥੇ?
ਹਾਂਜੀ, ਇੱਥੇ 1988 ਦੇ 1995 ਚ ਹੜ੍ਹ ਆਏ, 1993 ਚ ਹੜ੍ਹ ਆਏ, 1988 ਚ ਹੜ੍ਹ ਆਏ।
ਕਿਵੇਂ ਦੇ ਪ੍ਰਬੰਧ ਹੋਣੇ ਚਾਹੀਦੇ ਸੀ ਅੱਜ ਪਿੰਡ ਵਿੱਚ?
ਉਹਨਾਂ ਨਾਲ ਮਾੜੇ ਪ੍ਰਬੰਧਾਂ ਦੀ ਤੇ ਬਹੁਤ ਬੇੜਾ ਹੀ ਗਰਕ ਹੋਇਆ ਪਿਆ ਇਹਨਾਂ ਦਾ। ਇਹਦੇ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਚਾਹੀਦੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਜਿਸ ਵਾਹਿਗੁਰੂ, ਜਿਸ ਮਹਾਰਾਜ ਨੂੰ, ਜਿਸ ਮਾਰਗ ਨੂੰ ਤੁਸੀਂ ਧਿਆਉਂਦੇ ਜੇ, ਉਹਦੇ ਅੱਗੇ ਅਰਦਾਸ ਬੇਨਤੀ ਕਰੋਗੇ ਇਹ ਜਿਹੜੀ ਕਰੋਪੀ ਦੂਰ ਹੋਵੇ ਤੇ ਤਾਂ ਆਪਣਾ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਇੱਕ ਦੂਜੇ ਨਾਲ।
ਠੀਕ ਹੈ। ਸੋ ਇਹ ਸਨ ਭਾਜਪਾ ਦੇ ਆਗੂ, ਹਲਕਾ ਅਜਨਾਲਾ ਦੀ ਨੁਮਾਇੰਦਗੀ ਵੀ ਕਰਦੇ ਰਹੇ ਸਾਬਕਾ ਵਿਧਾਇਕ ਬੋਨੀ ਅਮਰਪਾਲ ਸਿੰਘ ਅਜਨਾਲਾ, ਜਿਨ੍ਹਾਂ ਮੌਕੇ ਦੇ ਹਾਲਾਤਾਂ ਦੀ ਜਿੱਥੇ ਜਾਣਕਾਰੀ ਸਾਂਝੀ ਕੀਤੀ, ਉੱਥੇ ਹੀ ਸਰਕਾਰ ਦੇ ਜਿਹੜੇ ਪ੍ਰਬੰਧ ਆ ਉਹਨਾਂ ਨੂੰ ਨਾ ਕਾਫੀ ਦੱਸ ਦਿਆ, ਸਰਕਾਰ ਤੇ ਤਿੱਖੇ ਨਿਸ਼ਾਨੇ ਵੀ ਲਏ। ਰਮਦਾਸ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਅਜਨਾਲਾ ਖੇਤਰ ਦੇ ਵਿੱਚ ਰਾਵੀ ਦੇ ਪਾਣੀ ਨੇ ਪੂਰੀ ਤਬਾਹੀ ਮਚਾਈ ਹੋਈ। ਜੇ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ ਤਾਂ ਘੋਨੇਵਾਲ ਪਿੰਡ ਤੋਂ ਲੈ ਕੇ ਜਿੰਨੇ ਵੀ ਨੇੜੇ ਤੇੜੇ ਪਿੰਡ ਆ, ਸਾਰੇ ਪਿੰਡਾਂ ਦੇ ਵਿੱਚ ਪਾਣੀ ਕਈ ਕਈ ਫੁੱਟ ਭਰ ਚੁੱਕਾ ਹੈ। ਲਗਾਤਾਰ ਪਾਣੀ ਦਾ ਪੱਧਰ ਵਧਦਾ ਨਜ਼ਰ ਆ ਰਿਹਾ ਹੈ, ਬਹੁਤ ਤੇਜ਼ੀ ਦੇ ਨਾਲ ਪਾਣੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜੋ ਕਿ ਜਿਹੜੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਦੇ ਲਾਗੇ ਜਿਹੜੀ ਸੜਕ ਜਾਂਦੀ ਹੈ, ਮੁੱਖ ਸੜਕ ਦੇ ਜਿਹੜਾ ਪਾਣੀ ਕਈ ਕਈ ਫੁੱਟ ਆ ਰਿਹਾ ਤੇ ਜਿਹੜਾ ਅੱਗੇ ਨੂੰ ਵਧਦਾ ਜਾ ਰਿਹਾ, ਜਿਹੜੇ ਪਿੰਡ ਆ ਲਪੇਟ ਲਿਆ ਜਾ ਰਿਹਾ। ਇੱਥੇ ਵੱਖ-ਵੱਖ ਸਿਆਸੀ ਲੀਡਰ ਵੀ ਪਹੁੰਚ ਰਹੇ ਆ, ਸਾਡੇ ਨਾਲ ਭਾਜਪਾ ਆਗੂ ਬੋਨੀ ਅਮਰਪਾਲ ਜੀ ਵੀ ਆ। ਬੋਨੀ ਜੀ, ਬਹੁਤ ਦੁੱਖ ਭਰੀ ਮੁਸੀਬਤ ਭਰੀ ਘੜੀ ਇੱਥੇ ਲੋਕਾਂ ਦੇ ਨਾਲ ਦਰਦ ਨਾਲ ਪਹੁੰਚੇ।
ਇਹ ਜਿਹੜਾ ਕੁਦਰਤ ਦਾ ਕਹਿਰ ਆ ਅਸਮਾਨ ਰਾਹੀਂ ਤੇ ਜਿਹੜਾ ਬਰਸਾਤਾਂ ਰਾਹੀਂ ਜਿਹੜਾ ਸਾਡੇ ਰਾਵੀ ਦਰਿਆ ਦੇ ਕੰਢੇ ਤੇ ਬੈਠੇ ਆ, ਇਹ ਤੇ ਕੁਦਰਤ ਦਾ ਕਹਿਰ ਇਹਦੇ ਅੱਗੇ ਤੇ ਪ੍ਰਮਾਤਮਾ ਹੀ ਕਿਰਪਾ ਬਖਸ਼ਿਸ਼ ਕਰੇ, ਰਹਿਮਤ ਕਰੇ ਤੇ ਬੰਨੇ ਲੱਗ ਸਕਦਾ। ਪਰ ਜਿੱਥੋਂ ਦਾ ਸਰਕਾਰ ਦਾ ਸਵਾਲ ਹੈ, Punjab ਸਰਕਾਰ ਦਾ, ਇਹਨਾਂ ਨੇ ਕੋਈ ਪ੍ਰਬੰਧ ਨਹੀਂ ਜੇ ਕੀਤੇ। 3 ਸਾਲ ਹੋ ਗਈ ਹੈ, 3.5 ਸਾਲ ਇਸ ਆਪ ਦੀ ਸਰਕਾਰ ਨੂੰ, ਕੋਈ ਸਫਾਈਆਂ ਨਹੀਂ ਹੋਈਆਂ, ਕੋਈ ਰਿਪੇਅਰਾਂ ਨਹੀਂ ਹੋਈਆਂ। ਜੇ ਧੁੱਸੀ ਬੰਨ੍ਹ ਦੀ ਰਿਪੇਅਰ ਹੋਈ ਹੁੰਦੀ ਤੇ ਇਹ ਕਾਰਾ ਨਹੀਂ ਵਾਪਰ ਦੇਣਾ ਬਾਬਾ ਬੁੱਢਾ ਸਾਹਿਬ ਨੇ। ਇਹਨਾਂ ਨੌਮਣੀਆਂ 'ਚ, ਇਹਨਾਂ ਸੂਇਆਂ 'ਚ, ਇਹਨਾਂ ਨਹਿਰਾਂ 'ਚ ਐਡੀ ਫੁੱਟ ਫੁੱਟ, 2-2 ਫੁੱਟ ਬੂਟੀ ਹੋਈ ਪਈ ਜੇ, ਤੇ ਬੂਟੀ ਇਹੋ ਜਿਹੀ ਹੋਈ ਜਿਹੜੀ ਇਹਨਾਂ ਸਫਾਈ ਨਹੀਂ ਕੀਤੀ, ਉੱਥੇ ਪਾਣੀ ਦਾ ਫਲੋ ਨਹੀਂ ਬਣਿਆ। ਤੇ ਜਿਹੜੇ ਇਹ ਰਾਤ ਨੂੰ ਟਾਰਚਾਂ ਲੈ ਕੇ ਇੱਥੋਂ ਦਾ ਜਿਹੜਾ ਵਿਧਾਇਕ ਹੈ, ਟਾਰਚਾਂ ਲੈ ਕੇ ਜਵਾਨਾਂ ਨਾਲ ਫੋਟੋਆਂ ਲਵਾਉਂਦਾ ਪਿਆ ਆ, ਤੇ ਉੱਥੇ ਕਿੱਥੇ ਬੰਨ ਬੰਨੇ ਜੇ ਰਾਤ ਨੂੰ ਜਿਹੜੀਆਂ ਫੋਟੋਆਂ ਲਵਾਈਆਂ। ਪਾਣੀ ਦੇ ਆਹ ਵੇਖੋ ਚੜ੍ਹੀ ਆਉਂਦਾ ਪਿਆ ਆ। ਪਸ਼ੂ ਕਈ ਮਰ ਗਏ ਆ, ਕਈਆਂ ਨੂੰ ਬਚਾਉਂਦੇ ਪਏ, ਕਈ ਬੱਚੇ ਰੁੜ ਗਏ ਨੇ, ਇਹ ਵੀ ਮੇਰੇ ਕੋਲ ਖਬਰਾਂ ਆਉਂਦੀਆਂ ਪਈਆਂ।
ਅੱਛਾ ਜੀ।
ਅਜੇ ਰੈਸਕਿਊ ਨਹੀਂ ਹੁੰਦਾ ਪਿਆ, ਜੇ ਰੈਸਕਿਊ ਦੀਆਂ ਟੀਮਾਂ ਆਉਣਗੀਆਂ ਤੇ ਇਹ ਸਾਰੇ ਬਚਾਅ ਹੋਣੇ।
ਤੁਹਾਡੀਆਂ ਰਿਪੋਰਟਾਂ ਅਨੁਸਾਰ ਕਿੰਨੇ ਕੁ ਲੋਕ ਅਜੇ ਰਾਵੀ ਦੇ ਕੰਢੇ ਪਿੰਡਾਂ ਦੇ ਵਿੱਚ ਫਸੇ ਆ?
ਅਜੇ ਇਹ ਹਜ਼ਾਰਾਂ ਹਜ਼ਾਰਾਂ ਲੋਕ ਸਾਡੇ ਆ ਜਿਹੜੇ 15-20 ਪਿੰਡ ਆ, ਆਪਣੀ ਛੱਤਾਂ ਉੱਤੇ ਬੈਠੇ ਵੇ। ਦੱਸੋ ਆਪਾਂ ਇੱਥੇ ਖਲੋਤੇ, ਕੋਈ ਆਇਆ ਨਿਕਲ ਕੇ? ਥੋੜੇ ਬਹੁਤੇ ਲੈ ਆਉਂਦੇ ਆ, ਫਿਰ ਛੱਡ ਦਿੰਦੇ। ਇਹਨਾਂ ਕੋਲ ਪ੍ਰਬੰਧ ਹੀ ਨਹੀਂ ਆ ਜੀ। ਤੇ ਇਹ ਜਿਹੜਾ ਮੁੱਖ ਮੰਤਰੀ ਆ, ਇਹ ਤਾਮਿਲਨਾਡੂ ਚ, ਚੇਨਈ ਚ ਜਾ ਕੇ ਇਡਲੀਆਂ ਤੇ ਡੋਸਿਆਂ ਦੇ ਕਰਦਾ ਪਿਆ, ਤੇ ਇੱਕ ਹੈਲੀਕਾਪਟਰ ਤੰਜ ਕੱਸਦਾ ਹੁੰਦਾ ਸੀ, ਕੇਜਰੀਵਾਲ ਨੂੰ ਸੈਰਾ ਕਰਾਉਂਦਾ, ਇੱਥੇ ਹੈਲੀਕਾਪਟਰ ਲੈ ਕੇ ਵੇਖ ਜਾ ਘੱਟੋ ਘੱਟ। ਆ ਜਿਹੜੇ ਜ਼ਿਮੀਂਦਾਰਾਂ ਦੀਆਂ ਗਰਦੌਰੀਆਂ ਆ, ਇਹ ਕਹਿੰਦਾ ਵੀ ਗਰਦੌਰੀਆਂ ਅਸੀਂ ਆਦੇਸ਼ ਕਰਾਉਂਦੇ ਭਗਵੰਤ ਮਾਨ ਸੀਐਮ ਸਾਹਿਬ ਕੋ।
ਹਾਂ, ਪਿਛਲੇ ਵਾਰੀ ਕਹਿੰਦੇ ਵੀ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਮਿਲਿਆ ਕਿਸੇ ਨੂੰ?
ਤੇ ਬੱਕਰੀ, ਮੁਰਗੀ, ਆਂਡੇ ਤੱਕ ਦਾ ਵੀ ਗਿਆ ਸੀ। ਇਹ ਤੇ ਮਜ਼ਾਕ ਬਣਾਉਂਦੇ ਪਏ, ਕੋਝਾ ਮਜ਼ਾਕ ਬਣਾਇਆ ਪਿਆ ਕਿ ਚੁਟਕਲੇ ਸੁਣਾਉਂਦੇ ਆ। ਦੂਸਰੇ ਬੰਨੇ ਇਹ ਜਿਹੜੀਆਂ ਗਰਦੌਰੀਆਂ, ਇਹਨਾਂ ਨੂੰ ਡੀਸੀ ਨੂੰ ਹੁਕਮ ਕਰਨਾ ਚਾਹੀਦਾ ਕਿ ਸਾਰੇ ਹਰ ਇੱਕ ਦੀ ਗਰਦੌਰੀ ਜਿਹੜੇ ਡੁੱਬ ਗਏ ਪਿੰਡ। ਗਰਦੌਰੀ ਤੇ ਉੱਥੇ ਹੁੰਦੀ ਜਿੱਥੇ ਥੋੜੇ ਬਹੁਤੇ ਹੋਵੇ ਨਾ ਹੋਵੇ। ਇਹਦੇ ਸਾਰੇ ਪਿੰਡਾਂ ਦੇ ਪਿੰਡ ਡੁੱਬੇ ਪਏ ਆ।
ਕਿਵੇਂ ਦੇ ਹਾਲਾਤ ਆ ਤੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੰਤਰੀ ਸਾਹਿਬਾਨ ਇੱਥੇ ਆਏ ਸੀ, Punjab ਸਰਕਾਰ ਦੇ ਦੋ ਮੰਤਰੀ, ਮੌਜੂਦਾ ਵਿਧਾਇਕ ਤਾਂ ਹੈ ਹੀ ਹੈ, ਉਹਨਾਂ ਦਾ ਦਾਅਵਾ ਆ ਕਿ ਅਸੀਂ ਪੂਰੇ ਪ੍ਰਬੰਧ ਕੀਤੇ ਆ, ਇਕੱਲੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ, ਜਿੱਥੇ ਜਿੱਥੇ ਵੀ ਰਹਿੰਦੇ ਪ੍ਰਬੰਧ ਆ।
ਇਹ ਝੂਠੋ ਝੂਠ ਬੋਲਦੇ ਪਏ ਜੇ, ਕੋਈ ਪ੍ਰਬੰਧ ਨਹੀਂ ਜੇ, ਕੋਈ ਪ੍ਰਬੰਧ ਨਹੀਂ ਜੇ ਕਿਤੇ, ਮਾੜੀ ਹਾਲਤ ਜੇ, ਨਾ ਪਸ਼ੂਆਂ ਡੰਗਰਾਂ ਦੇ ਕੋਈ ਦਵਾਈ ਦਾ ਪ੍ਰਬੰਧ ਜੇ, ਨਾ ਚਾਰੇ ਦਾ ਹਾਲ, ਨਾ ਚਾਰੇ ਦਾ ਪ੍ਰਬੰਧ ਜੇ, ਨਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਜੇ, ਨਾ ਬੱਚਿਆਂ ਦੀ ਕੋਈ ਪੜ੍ਹਾਈ ਲਿਖਾਈ ਦਾ ਜੇ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਜੇ। ਬੇੜਾ ਗਰਕ ਹੋਇਆ ਪਿਆ ਜੇ ਇਹਨਾਂ ਦਾ। ਇਹ ਸਿਰਫ ਫੋਟੋਆਂ ਨੂੰ ਆਉਂਦੇ ਜੇ ਤੇ Punjab ਨੂੰ ਵਿਖਾਉਂਦੇ ਪਏ, ਕਈ ਫਿਰਦੇ ਪਏ, ਤੁਰਦੇ ਪਏ। ਇੱਥੇ ਤੁਸੀਂ ਵੇਖੋ ਕੋਈ ਬੋਟ ਜਾਂ ਕੋਈ ਆ ਜਿਹੜੇ ਸੈਂਟਰ ਦੀਆਂ ਟੀਮਾਂ, ਹੁਣ ਸੈਂਟਰ ਨੂੰ ਕਿਉਂ ਨਹੀਂ ਗਾਲਾਂ ਕੱਢਦੇ? ਐਨਡੀਆਰਐਫ ਦੀ ਟੀਮਾਂ ਆਣ ਕੇ ਸੇਵਾ ਕਰਾ ਰਹੀਆਂ, ਕਰਦੀਆਂ ਪਈਆਂ। ਹਾਂਜੀ, ਤੇ ਇਹਦਾ ਸਾਰਾ ਪ੍ਰਬੰਧ ਆ, ਇਹ ਸਾਰਾ ਇਹ ਸਵਾਏ ਫੋਟੋਆਂ ਤੋਂ ਇਹ ਸਰਕਾਰ ਕੁਛ ਨਹੀਂ ਕਰਦੀ।
ਉਹਨਾਂ ਦਾ ਕਹਿਣਾ ਕਿ ਹਰਿਆਣਾ ਪਾਣੀ ਮੰਗਦਾ ਸੀ, ਤੁਸੀਂ ਵੀ ਬੀਜੇਪੀ ਦੇ ਵਿੱਚ ਮੌਜੂਦ ਹੋ, ਕਹਿੰਦੇ ਅੱਜ ਹਰਿਆਣਾ ਸਾਡੀ ਕਿਉਂ ਨਹੀਂ ਬਾਂਹ ਫੜਨ ਦਿਆ?
ਇਹ ਸਵਾਏ ਇਹਨਾਂ ਤੋਂ ਕਿ 70 ਸਾਲ ਕੀ ਹੋਇਆ ਪੁਰਾਣਾ ਜਿਹੜਾ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲਾਂ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲ ਉਹਨਾਂ ਸਰਕਾਰਾਂ ਨੇ ਬਣਾਇਆ, ਤੇ ਉਹਨਾਂ ਦੀ ਰਿਪੇਅਰ ਹੀ ਕਰ ਲੈਂਦੇ ਘੱਟੋ ਘੱਟ। ਸਵਾਏ ਦੂਸ਼ਣਬਾਜ਼ੀ ਤੋਂ, ਸਵਾਏ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਕਰਦੇ ਕੀ ਪਏ ਆ? ਆਹ ਰਾਤ ਨੂੰ ਆ ਚੌਂਕੀਆਂ ਤੇ ਜਾ ਕੇ ਬੀਐਸਐਫ ਨੇ ਬਾਹਾਂ ਫੜ ਕੇ ਜਵਾਨਾਂ ਨਾਲ ਫੋਟੋਆਂ ਖਿਚਾਉਂਦਾ ਪਿਆ ਆ।
ਕਿ ਮਿਲਣਾ ਤੇ ਲੋਕਾਂ ਨੂੰ ਆ, ਲੋਕਾਂ ਨੂੰ ਮਿਲੋ, ਸੰਗਤ ਨੂੰ ਮਿਲੋ, ਜਿਨ੍ਹਾਂ ਜਿਹੜੇ ਦੁੱਖ ਸੁੱਖ ਦੇ ਭਾਈਵਾਲ ਹੋਣੇ ਆ।
ਕੀ ਲੱਗਦਾ ਕਿਵੇਂ ਦੇ ਪ੍ਰਬੰਧ ਚਾਹੀਦੇ ਸੀ ਅੱਜ ਇੱਥੇ?
ਹਾਂਜੀ, ਇੱਥੇ 1988 ਦੇ 1995 ਚ ਹੜ੍ਹ ਆਏ, 1993 ਚ ਹੜ੍ਹ ਆਏ, 1988 ਚ ਹੜ੍ਹ ਆਏ।
ਕਿਵੇਂ ਦੇ ਪ੍ਰਬੰਧ ਹੋਣੇ ਚਾਹੀਦੇ ਸੀ ਅੱਜ 1993 ਵਿੱਚ?
ਉਹਦੇ ਨਾਲ ਮਾੜੇ ਪ੍ਰਬੰਧਾਂ ਦੀ ਤੇ ਬਹੁਤ ਬੇੜਾ ਹੀ ਗਰਕ ਹੋਇਆ ਪਿਆ ਇਹਨਾਂ ਦਾ। ਇਹਦੇ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਚਾਹੀਦੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਜਿਸ ਵਾਹਿਗੁਰੂ, ਜਿਸ ਮਹਾਰਾਜ ਨੂੰ, ਜਿਸ ਮਾਰਗ ਨੂੰ ਤੁਸੀਂ ਧਿਆਉਂਦੇ ਜੇ, ਉਹਦੇ ਅੱਗੇ ਅਰਦਾਸ ਬੇਨਤੀ ਕਰੋਗੇ ਇਹ ਜਿਹੜੀ ਕਰੋਪੀ ਦੂਰ ਹੋਵੇ ਤੇ ਤਾਂ ਆਪਣਾ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਇੱਕ ਦੂਜੇ ਨਾਲ।
ਠੀਕ ਹੈ। ਸੋ ਇਹ ਸਨ ਭਾਜਪਾ ਦੇ ਆਗੂ, ਹਲਕਾ ਅਜਨਾਲਾ ਦੀ ਨੁਮਾਇੰਦਗੀ ਵੀ ਕਰਦੇ ਰਹੇ ਸਾਬਕਾ ਵਿਧਾਇਕ ਬੋਨੀ ਅਮਰਪਾਲ ਸਿੰਘ ਅਜਨਾਲਾ, ਜਿਨ੍ਹਾਂ ਮੌਕੇ ਦੇ ਹਾਲਾਤਾਂ ਦੀ ਜਿੱਥੇ ਜਾਣਕਾਰੀ ਸਾਂਝੀ ਕੀਤੀ, ਉੱਥੇ ਹੀ ਸਰਕਾਰ ਦੇ ਜਿਹੜੇ ਪ੍ਰਬੰਧ ਆ ਉਹਨਾਂ ਨੂੰ ਨਾ ਕਾਫੀ ਦੱਸਦਿਆਂ ਸਰਕਾਰ ਤੇ ਤਿੱਖੇ ਨਿਸ਼ਾਨੇ ਵੀ ਲਏ। ਰਮਦਾਸ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਅਜਨਾਲਾ ਖੇਤਰ ਦੇ ਵਿੱਚ ਰਾਵੀ ਦੇ ਪਾਣੀ ਨੇ ਪੂਰੀ ਤਬਾਹੀ ਮਚਾਈ ਹੋਈ। ਜੇ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ ਤਾਂ ਘੋਨੇਵਾਲ ਪਿੰਡ ਤੋਂ ਲੈ ਕੇ ਜਿੰਨੇ ਵੀ ਨੇੜੇ ਤੇੜੇ ਪਿੰਡ ਆ, ਸਾਰੇ ਪਿੰਡਾਂ ਦੇ ਵਿੱਚ ਪਾਣੀ ਕਈ ਕਈ ਫੁੱਟ ਭਰ ਚੁੱਕਾ ਹੈ। ਲਗਾਤਾਰ ਪਾਣੀ ਦਾ ਪੱਧਰ ਵਾਧਾ ਨਜ਼ਰ ਆ ਰਿਹਾ ਹੈ, ਬਹੁਤ ਤੇਜ਼ੀ ਦੇ ਨਾਲ ਪਾਣੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜੋ ਕਿ ਜਿਹੜੀ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਦੇ ਲਾਗੇ ਜਿਹੜੀ ਸੜਕ ਜਾਂਦੀ ਹੈ, ਮੁੱਖ ਸੜਕ ਦੇ ਜਿਹੜਾ ਪਾਣੀ ਕਈ ਕਈ ਫੁੱਟ ਆ ਰਿਹਾ ਤੇ ਜਿਹੜਾ ਅੱਗੇ ਨੂੰ ਵਾਧਾ ਜਾ ਰਿਹਾ, ਜਿਹੜੇ ਪਿੰਡ ਆ ਲਪੇਟ ਲਿਆ ਜਾ ਰਿਹਾ। ਇੱਥੇ ਵੱਖ-ਵੱਖ ਸਿਆਸੀ ਲੀਡਰ ਵੀ ਪਹੁੰਚ ਰਹੇ ਆ। ਸਾਡੇ ਨਾਲ ਭਾਜਪਾ ਆਗੂ ਬੋਨੀ ਅਮਰਪਾਲ ਜੀ ਵੀ ਆ। ਬੋਨੀ ਜੀ, ਬਹੁਤ ਦੁੱਖ ਭਰੀ ਮੁਸੀਬਤ ਭਰੀ ਘੜੀ ਇੱਥੇ ਲੋਕਾਂ ਦੇ ਨਾਲ ਦਰਦ ਨਾਲ ਪਹੁੰਚੇ।
ਇਹ ਜਿਹੜਾ ਕੁਦਰਤ ਦਾ ਕਹਿਰ ਆ, ਅਸਮਾਨ ਰਾਹੀਂ ਤੇ ਜਿਹੜਾ ਬਰਸਾਤਾਂ ਰਾਹੀਂ ਜਿਹੜਾ ਸਾਡੇ ਰਾਵੀ ਦਰਿਆ ਦੇ ਕੰਢੇ ਤੇ ਬੈਠੇ ਆ, ਇਹ ਤੇ ਕੁਦਰਤ ਦਾ ਕਹਿਰ, ਇਹਦੇ ਅੱਗੇ ਤੇ ਪ੍ਰਮਾਤਮਾ ਹੀ ਕਿਰਪਾ ਬਖਸ਼ਿਸ਼ ਕਰੇ, ਰਹਿਮਤ ਕਰੇ ਦੇ ਬੰਨੇ ਲੱਗ ਸਕਦਾ। ਪਰ ਜਿੱਥੋਂ ਦਾ ਸਰਕਾਰ ਦਾ ਸਵਾਲ ਹੈ, Punjab ਸਰਕਾਰ ਦਾ, ਇਹਨਾਂ ਨੇ ਕੋਈ ਪ੍ਰਬੰਧ ਨਹੀਂ ਜੇ ਕੀਤੇ। 3 ਸਾਲ ਹੋ ਗਈ ਹੈ, 3.5 ਸਾਲ ਇਸ ਆਪ ਦੀ ਸਰਕਾਰ ਨੂੰ, ਕੋਈ ਸਫਾਈਆਂ ਨਹੀਂ ਹੋਈਆਂ, ਕੋਈ ਰਿਪੇਅਰਾਂ ਨਹੀਂ ਹੋਈਆਂ। ਜੇ ਧੁੱਸੀ ਬੰਨ੍ਹ ਦੀ ਰਿਪੇਅਰ ਹੋਈ ਹੁੰਦੀ ਤੇ ਇਹ ਕਾਰਾ ਨਹੀਂ ਵਾਪਰ ਦੇਣਾ ਬਾਬਾ ਬੁੱਢਾ ਸਾਹਿਬ ਨੇ। ਇਹਨਾਂ ਨੌਮਣੀਆਂ 'ਚ, ਇਹਨਾਂ ਸੂਇਆਂ 'ਚ, ਇਹਨਾਂ ਨਹਿਰਾਂ 'ਚ ਐਡੀ ਫੁੱਟ ਫੁੱਟ, 2-2 ਫੁੱਟ ਬੂਟੀ ਹੋਈ ਪਈ ਜੇ। ਤੇ ਬੂਟੀ ਇਹੋ ਜਿਹੀ ਹੋਈ ਜਿਹੜੀ ਇਹਨਾਂ ਸਫਾਈ ਨਹੀਂ ਕੀਤੀ, ਉੱਥੇ ਪਾਣੀ ਦਾ ਫਲੋ ਨਹੀਂ ਬਣਿਆ। ਤੇ ਜਿਹੜੇ ਇਹ ਰਾਤ ਨੂੰ ਟਾਰਚਾਂ ਲੈ ਕੇ ਇੱਥੋਂ ਦਾ ਜਿਹੜਾ ਵਿਧਾਇਕ ਹੈ, ਟਾਰਚਾਂ ਲੈ ਕੇ ਜਵਾਨਾਂ ਨਾਲ ਫੋਟੋਆਂ ਲਵਾਉਂਦਾ ਪਿਆ ਆ, ਤੇ ਉੱਥੇ ਕਿੱਥੇ ਬੰਨ ਬੰਨੇ ਜੇ ਰਾਤ ਨੂੰ ਜਿਹੜੀਆਂ ਫੋਟੋਆਂ ਲਵਾਈਆਂ। ਪਾਣੀ ਦੇ ਆਹ ਵੇਖੋ ਚੜ੍ਹੀ ਆਉਂਦਾ ਪਿਆ ਆ। ਪਸ਼ੂ ਕਈ ਮਰ ਗਏ ਆ, ਕਈਆਂ ਨੂੰ ਬਚਾਉਂਦੇ ਪਏ, ਕਈ ਬੱਚੇ ਰੁੜ ਗਏ ਨੇ, ਇਹ ਵੀ ਮੇਰੇ ਕੋਲ ਖਬਰਾਂ ਆਉਂਦੀਆਂ ਪਈਆਂ।
ਅੱਛਾ ਜੀ,
ਅਜੇ ਰੈਸਕਿਊ ਨਹੀਂ ਹੁੰਦਾ ਪਿਆ, ਜੇ ਰੈਸਕਿਊ ਦੀਆਂ ਟੀਮਾਂ ਆਉਣਗੀਆਂ ਤੇ ਇਹ ਸਾਰੇ ਬਚਾਅ ਹੋਣੇ।
ਤੁਹਾਡੀਆਂ ਰਿਪੋਰਟਾਂ ਅਨੁਸਾਰ ਕਿੰਨੇ ਕੁ ਲੋਕ ਅਜੇ ਰਾਵੀ ਦੇ ਕੰਢੇ ਪਿੰਡਾਂ ਦੇ ਵਿੱਚ ਫਸੇ ਆ?
ਅਜੇ ਹਜ਼ਾਰਾਂ ਹਜ਼ਾਰਾਂ ਲੋਕ ਸਾਡੇ ਆ ਜਿਹੜੇ 15-20 ਪਿੰਡ ਆ ਆਪਣੀ ਛੱਤਾਂ ਉੱਤੇ ਬੈਠੇ ਵੇ। ਦੱਸੋ ਆਪਾਂ ਇੱਥੇ ਖਲੋਤੇ, ਕੋਈ ਆਇਆ ਨਿਕਲ ਕੇ?
ਥੋੜੇ ਬਹੁਤੇ ਲੈ ਆਉਂਦੇ ਆ, ਫਿਰ ਛੱਡ ਦਿੰਦੇ। ਇਹਨਾਂ ਕੋਲ ਪ੍ਰਬੰਧ ਹੀ ਨਹੀਂ ਆ ਜੀ। ਤੇ ਇਹ ਜਿਹੜਾ ਮੁੱਖ ਮੰਤਰੀ ਆ, ਇਹ ਤਾਮਿਲਨਾਡੂ ਚ, ਚੇਨਈ ਚ ਜਾ ਕੇ ਇਡਲੀਆਂ ਤੇ ਡੋਸਿਆਂ ਦੇ ਕਰਦਾ ਪਿਆ, ਤੇ ਇੱਕ ਹੈਲੀਕਾਪਟਰ ਤੰਜ ਕੱਸਦਾ ਹੁੰਦਾ ਸੀ, ਕੇਜਰੀਵਾਲ ਨੂੰ ਸੈਰਾ ਕਰਾਉਂਦਾ, ਇੱਥੇ ਹੈਲੀਕਾਪਟਰ ਲੈ ਕੇ ਵੇਖ ਜਾ ਘੱਟੋ ਘੱਟ। ਆ ਜਿਹੜੇ ਜ਼ਿਮੀਂਦਾਰਾਂ ਦੀਆਂ ਗਰਦੌਰੀਆਂ ਆ, ਇਹ ਕਹਿੰਦਾ ਵੀ ਗਰਦੌਰੀਆਂ ਅਸੀਂ ਆਦੇਸ਼ ਕਰਾਉਂਦੇ ਭਗਵੰਤ ਮਾਨ ਸੀਐਮ ਸਾਹਿਬ ਕੋ।
ਹਾਂ, ਪਿਛਲੇ ਵਾਰੀ ਕਹਿੰਦੇ ਵੀ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਮਿਲਿਆ ਕਿਸੇ ਨੂੰ?
ਤੇ ਬੱਕਰੀ, ਮੁਰਗੀ, ਆਂਡੇ ਤੱਕ ਦਾ ਵੀ ਗਿਆ ਸੀ। ਇਹ ਤੇ ਮਜ਼ਾਕ ਬਣਾਉਂਦੇ ਪਏ, ਕੋਝਾ ਮਜ਼ਾਕ ਬਣਾਇਆ ਪਿਆ, ਚੁਟਕਲੇ ਸੁਣਾਉਂਦੇ ਆ। ਦੂਸਰੇ ਬੰਨੇ ਇਹ ਜਿਹੜੀਆਂ ਗਰਦੌਰੀਆਂ, ਇਹਨਾਂ ਨੂੰ ਡੀਸੀ ਨੂੰ ਹੁਕਮ ਕਰਨਾ ਚਾਹੀਦਾ ਕਿ ਸਾਰੇ ਹਰ ਇੱਕ ਦੀ ਗਰਦੌਰੀ ਜਿਹੜੇ ਡੁੱਬ ਗਏ ਪਿੰਡ। ਗਰਦੌਰੀ ਤੇ ਉੱਥੇ ਹੁੰਦੀ ਜਿੱਥੇ ਥੋੜੇ ਬਹੁਤੇ ਹੋਵੇ ਨਾ ਹੋਵੇ। ਇਹਦੇ ਸਾਰੇ ਪਿੰਡਾਂ ਦੇ ਪਿੰਡ ਡੁੱਬੇ ਪਏ ਆ।
ਕਿਵੇਂ ਦੇ ਹਾਲਾਤ ਆ ਤੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੰਤਰੀ ਸਾਹਿਬਾਨ ਇੱਥੇ ਆਏ ਸੀ, Punjab ਸਰਕਾਰ ਦੇ ਦੋ ਮੰਤਰੀ, ਮੌਜੂਦਾ ਵਿਧਾਇਕ ਤਾਂ ਹੈ ਹੀ ਹੈ, ਉਹਨਾਂ ਦਾ ਦਾਅਵਾ ਆ ਕਿ ਅਸੀਂ ਪੂਰੇ ਪ੍ਰਬੰਧ ਕੀਤੇ ਆ, ਇਕੱਲੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ, ਜਿੱਥੇ ਜਿੱਥੇ ਵੀ ਹੜ੍ਹਾਂ ਦੇ ਪ੍ਰਬੰਧ ਆ।
ਇਹ ਝੂਠੋ ਝੂਠ ਬੋਲਦੇ ਪਏ ਜੇ, ਕੋਈ ਪ੍ਰਬੰਧ ਨਹੀਂ ਜੇ, ਕੋਈ ਪ੍ਰਬੰਧ ਨਹੀਂ ਜੇ ਕਿਤੇ, ਮਾੜੀ ਹਾਲਤ ਜੇ, ਨਾ ਪਸ਼ੂਆਂ ਡੰਗਰਾਂ ਦੇ ਕੋਈ ਦਵਾਈ ਦਾ ਪ੍ਰਬੰਧ ਜੇ, ਨਾ ਚਾਰੇ ਦਾ ਹਾਲ, ਨਾ ਚਾਰੇ ਦਾ ਪ੍ਰਬੰਧ ਜੇ, ਨਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਜੇ, ਨਾ ਬੱਚਿਆਂ ਦੀ ਕੋਈ ਪੜ੍ਹਾਈ ਲਿਖਾਈ ਦਾ ਜੇ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਜੇ, ਬੇੜਾ ਗਰਕ ਹੋਇਆ ਪਿਆ ਜੇ ਇਹਨਾਂ ਦਾ। ਇਹ ਸਿਰਫ ਫੋਟੋਆਂ ਨੂੰ ਆਉਂਦੇ ਜੇ ਤੇ Punjab ਨੂੰ ਵਿਖਾਉਂਦੇ ਪਏ, ਕਈ ਫਿਰਦੇ ਪਏ, ਤੁਰਦੇ ਪਏ। ਇੱਥੇ ਤੁਸੀਂ ਵੇਖੋ ਕੋਈ ਬੋਟ ਜਾਂ ਕੋਈ ਆਹ ਜਿਹੜੇ ਸੈਂਟਰ ਦੀਆਂ ਟੀਮਾਂ, ਹੁਣ ਸੈਂਟਰ ਨੂੰ ਕਿਉਂ ਨਹੀਂ ਗਾਲਾਂ ਕੱਢਦੇ? ਐਨਡੀਆਰਐਫ ਦੀ ਟੀਮਾਂ ਆਣ ਕੇ ਸੇਵਾ ਕਰਾ ਰਹੀਆਂ, ਕਰਦੀਆਂ ਪਈਆਂ। ਹਾਂਜੀ, ਤੇ ਇਹਦਾ ਸਾਰਾ ਪ੍ਰਬੰਧ ਆ, ਇਹ ਸਾਰਾ ਇਹ ਸਵਾਏ ਫੋਟੋਆਂ ਤੋਂ ਇਹ ਸਰਕਾਰ ਕੁਛ ਨਹੀਂ ਕਰਦੀ।
ਉਹਨਾਂ ਦਾ ਕਹਿਣਾ ਕਿ ਹਰਿਆਣਾ ਪਾਣੀ ਮੰਗਦਾ ਸੀ, ਤੁਸੀਂ ਵੀ ਬੀਜੇਪੀ ਦੇ ਵਿੱਚ ਮੌਜੂਦ ਹੋ, ਕਹਿੰਦੇ ਅੱਜ ਹਰਿਆਣਾ ਸਾਡੀ ਕਿਉਂ ਨਹੀਂ ਬਾਂਹ ਫੜਨ ਦਿਆ?
ਇਹ ਸਵਾਏ ਇਹਨਾਂ ਤੋਂ ਕਿ 70 ਸਾਲ ਕੀ ਹੋਇਆ ਪੁਰਾਣਾ, ਜਿਹੜਾ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲਾਂ ਉਹਨਾਂ ਸਰਕਾਰਾਂ ਨੇ ਬਣਾਇਆ, 70 ਸਾਲ ਉਹਨਾਂ ਸਰਕਾਰਾਂ ਨੇ ਬਣਾਇਆ, ਤੇ ਉਹਨਾਂ ਦੀ ਰਿਪੇਅਰ ਹੀ ਕਰ ਲੈਂਦੇ ਘੱਟੋ ਘੱਟ ਸਵਾਏ।